ਜੋ ਵਾਈਟ ਪੰਜਾਬ ਨਾਲ ਹੋਇਆ, ਉਹ ਜਿਸ ਦਿਨ ਹੋਇਆ ਉਹਦੇ ਪਿੱਛੇ ਵੀ ਇੱਕ ਬਾਅਦ ਵਿੱਚ ਕਾਫੀ ਚੀਜ਼ਾਂ ਪਤਾ ਲੱਗੀਆਂ ਵੀ ਸੈਂਸਰ ਨਹੀਂ ਸੀ ਆਇਆ ਵੀਰਵਾਰ। ਕਿਸੇ ਬੰਦੇ ਨੇ ਗੱਬਰ ਨੂੰ ਚੀਟ ਕੀਤਾ, ਗੱਬਰ ਨਾਲ ਧੋਖਾ ਕੀਤਾ, ਉਹਦੀ ਪਿੱਠ ਤੇ ਖੰਜਰ ਮਾਰਿਆ।
ਹੂੰ। ਬਈ ਇੰਡਸਟਰੀ 'ਚ ਵੀ ਅਜਿਹੇ ਲੋਕ ਹੁੰਦੇ ਨੇ ਨਾ, ਜਿਵੇਂ ਤੁਸੀਂ ਸੈਂਸਰ ਦੀ ਗੱਲ ਕਰਦੇ ਹੋ, ਆਇਆ ਨਹੀਂ ਤੇ ਉਹ ਰੋਕ ਦਿੰਦੇ ਨੇ ਕਿ ਨਹੀਂ ਬਾਈ ਦੇਣਾ ਨਹੀਂ, ਇਹਦੀ ਫਿਲਮ ਨਹੀਂ ਲਾਣੀ ਆਪਾਂ ਨੇ। ਪਿੱਛੇ ਹੁੰਦੇ ਨੇ ਇਦਾਂ ਦੇ ਘੜਮ ਚੌਧਰੀ।
ਕੱਲੀ ਇੰਡਸਟਰੀ 'ਚ ਹੁੰਦੇ ਨੇ। ਤੂੰ ਖੋਲ ਕਿਸੇ ਵੱਡੇ ਸ਼ੋਰੂਮ ਵਾਲੇ ਦੇ ਸਾਹਮਣੇ ਦੁਕਾਨ ਦੇ, ਤੈਨੂੰ ਖੋਲਣ ਦਿੰਦਾ ਉਹ?
ਹੂੰ।
ਆਪਾਂ ਹਰ ਗੱਲ ਤੇ ਜਿਹੜੇ singer ਨੇ ਹਨਾ, ਉਹਨਾਂ ਨੇ ਵੀ ਇੱਕ ਦੇਖੋ, ਉਹ ਵੀ ਐਂ ਉੱਠ ਕੇ ਰਾਤ ਨੂੰ ਉੱਠੇ ਤੇ ਸਵੇਰੇ ਉਹ ਹਿੱਟ ਸੀ, ਇੱਦਾਂ ਤਾਂ ਹੋਇਆ ਨਹੀਂ। ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੁੰਦੀ ਹੈ ਯਾਰ।
ਮਿਹਨਤਾਂ ਕੀਤੀਆਂ ਨੇ, ਬਿਲਕੁਲ।
ਤੁਸੀਂ ਕਦੇ ਸ਼ੋਅ 'ਚ ਜਾ ਕੇ ਦੇਖੋ, ਵਿਆਹ ਆਖੇ ਜੀ ਇਹ ਤਾਂ ਸ਼ੋਆਂ ਤੋਂ ਪੈਸਾ ਕਮਾ ਲੈਂਦੇ ਨੇ।
ਹੂੰ।
ਵਿਆਹ ਦਾ ਸ਼ੋਅ ਲਾਓ, ਤੁਹਾਨੂੰ ਪਤਾ ਲੱਗੇ ਲੋਕ ਕਿਵੇਂ ਦਾਰੂ ਪੀ ਪੀ ਕੀ ਕੀ ਬੋਲਦੇ ਨੇ ਉੱਥੇ।
ਬਿਲਕੁਲ।
ਕੀ ਰੌਲਾ ਨਿਊਜ਼ਾਂ ਤੇ ਜਿੰਨਾ ਮਰਜ਼ੀ ਅਸੀਂ ਪਾਈ ਜਾਈਏ, ਪਰ ਅਸੀਂ ਦੂਜੇ ਦੀ ਹੈਲਪ ਨਹੀਂ ਕਰਨ ਜਾਂਦੇ। ਜਦੋਂ ਮਸੰਦ ਵੇਲੇ ਮੈਂ ਰੌਲਾ ਪਾਉਂਦਾ ਸੀ, ਉਦੋਂ ਹਰ ਫਾਰਮਰ ਨਹੀਂ ਆਇਆ।
ਹੂੰ।
ਅੱਜ ਹਰ ਫਾਰਮਰ ਰੌਲਾ ਪਾਉਂਦਾ, ਮੈਂ ਨਹੀਂ ਗਿਆ। ਇੱਕ ਦਿਨ ਗੱਬਰ ਰੌਲਾ ਪਾਊ, ਨਹੀਂ ਜਾਊਗਾ।
ਹੂੰ।
ਪਰ ਐਂਡ ਆਫ ਦਾ ਸਾਨੂੰ ਹੁਣ ਮੈਨੂੰ ਇਹ ਲੱਗਦਾ ਵੀ ਰੌਲਾ ਪਾ ਕੇ ਕਰਾਂਗੇ ਕੀ ਯਾਰ?
ਨਹੀਂ, ਕਿਤੇ ਨਾ ਕਿਤੇ ਏਕਤਾ ਨਹੀਂ ਹੈ, ਇਹ ਕਹਿਣਾ ਚਾਹੁੰਦੇ ਤੁਸੀਂ?
ਯਾਰ ਮੈਂ ਕਹਿੰਦਾ ਏਕਤਾ ਨੂੰ ਛੱਡ ਤੂੰ, ਲੱਗ ਗਈ ਫਿਲਮ, ਲੋਕ ਹੀ ਨਹੀਂ ਗਏ।
ਹੂੰ। ਹੂੰ। ਹੂੰ।
ਤੁਸੀਂ 15-20 ਲੱਖ ਰੁਪਏ ਲਾ ਕੇ ਮਲਟੀਪਲੈਕਸਾਂ 'ਚ ਫਿਲਮ ਲੱਗਦੀ ਹੈ, ਲੋਕ ਫੇਰ ਨਹੀਂ ਜਾਂਦੇ ਮਲਟੀਪਲੈਕਸਾਂ 'ਚ।
ਹੂੰ।
ਟਿਕਟ ਹੀ ਤੁਹਾਡੀ 350 ਦੀ ਹੈ ਯਾਰ।
ਹੂੰ।
ਇਹ ਤਾਂ ਬੇਸਿਕਲੀ ਮੁੱਦਾ ਇਹ ਨਹੀਂ ਹੈਗਾ ਥੀਏਟਰ ਵਾਲੇ ਫਿਲਮ ਨਹੀਂ ਲਾਉਂਦੇ, ਮੁੱਦਾ ਇਹ ਆ ਵੀ ਸਾਡੀ ਸਰਕਾਰ ਕੁਝ ਨਹੀਂ ਕਰਦੀ।
ਹੂੰ।
ਉਹ 350 ਅਗਲਾ ਸੋਚਦਾ ਯਾਰ ਮੈਂ ਹਰ ਫਾਰਮਰ ਦੀ ਫਿਲਮ ਕਿਉਂ ਦੇਖਾਂ, ਮੈਂ ਐਨੀਮਲ ਨਾ ਦੇਖਾਂ 350 ਜਾ ਕੇ। ਤੂੰ ਕੀ ਦੇਖੇਂਗਾ?
ਬਿਲਕੁਲ, ਬਿਲਕੁਲ।
ਐਨੀਮਲ ਦੇਖੇਂਗਾ ਕਿ ਹਰ ਫਾਰਮਰ ਦੀ ਫਿਲਮ ਦੇਖੇਂਗਾ? ਦੱਸ, ਐਨੀਮਲ ਦੇਖੇਂਗਾ ਨਾ?
ਐ ਨਹੀਂ, ਬਿਲਕੁਲ।
ਆਹ ਗੱਲ ਹੈ, ਨਹੀਂ ਕਰ ਸਕਦੇ।
ਬਈ ਲੋਕਾਂ 'ਚ ਕਿਤੇ ਨਾ ਕਿਤੇ ਭੇਡ ਚਾਲ ਵੀ ਹੈਗੀ ਹੈ ਕਿ ਯਾਰ ਜੇ ਉਹ ਜਾ ਰਹੇ ਤਾਂ ਮੈਂ ਵੀ ਜਾਵਾਂ, ਆਪ ਸੋਚ ਕੇ ਨਹੀਂ ਜਾਂਦੇ ਕਿ ਕੀ ਚੰਗਾ ਕੀ ਮਾੜਾ, ਉਹ ਜਾ ਰਿਹਾ ਤਾਂ ਮੈਂ ਵੀ ਜਾਵਾਂ।
ਉਹ ਅਗਲਾ ਕਹਿੰਦਾ ਮੈਂ 350 ਨਹੀਂ, ਉਹ ਯਾਰ ਹੁਣ ਦੋ ਫਿਲਮਾਂ ਲੱਗੀਆਂ, ਸੈਮ ਬਹਾਦਰ ਤੇ ਐਨੀਮਲ, ਸਾਰੇ ਐਨੀਮਲ ਦੇਖਣ ਗਏ, ਸਾਰਿਆਂ ਨੂੰ ਸਵਾਦ ਚਾਹੀਦਾ, ਫਿਲਮ ਉਹ ਮਾੜੀ ਆ।
ਐਨੀਮਲ ਦੇਖਣ ਗਏ। ਉਹ ਕਹਿੰਦੇ ਨੇ ਜਿਹੜੇ ਪੰਜਾਬੀ singer ਨੇ, actor ਨੇ, ਪੰਜਾਬ ਅਤੇ ਪੰਜਾਬੀਅਤ ਨੂੰ ਆਪਣੇ ਮਤਲਬ ਲਈ ਵਰਤਦੇ ਨੇ। ਫੋਰ ਐਗਜ਼ਾਮਪਲ, ਭਾਵੇਂ ਸ਼ਹੀਦੀ ਦਿਹਾੜੇ ਹੋਣ, ਭਾਵੇਂ ਜਿਵੇਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, 1 ਤੋਂ ਲੈ ਕੇ 6 ਜੂਨ ਦੀ ਗੱਲ ਕਰ ਲਈਏ, ਤਾਂ ਐਕਟਰਾਂ ਕੋਲੋਂ ਇੰਨਾ ਕੁ ਤੱਕ ਉਪਰਾਲਾ ਨਹੀਂ ਕੀਤਾ ਜਾਂਦਾ ਕਿ ਉਹ ਆਪਣੀ ਕੋਈ ਫਿਲਮ ਲਈ ਗਾਣਾ ਹੀ ਰੋਕ ਦੇਣ, ਉਹ ਚਲਾਉਂਦੇ ਨੇ।
ਦੇਖੋ, ਹਰ ਗੱਲ ਦਾ ਬਲੇਮ actor ਹੈ, singer ਹੈ, ਇਹ ਹੈ, ਫਲਾਨਾ ਦਾ ਬੜਾ, ਇਹ ਕੋਈ ਕਿਤੇ ਹੁੰਦਾ ਨਹੀਂਗਾ ਸਰ, ਪੰਜਾਬ 'ਚ ਹੀ ਹੁੰਦਾ ਹਰ ਗੱਲ ਤੇ actor ਨੂੰ, ਹਨਾ।
ਹੂੰ। ਹੂੰ। ਠੀਕ ਹੈ।
ਇਹ 'ਚ ਦੋ ਗੱਲਾਂ ਨੇ। ਪਹਿਲੀ ਮੈਂ ਤੁਹਾਨੂੰ ਦੱਸਣਾ, ਤੁਹਾਡਾ ਜਵਾਬ ਦੇਣਾ, 1 ਤੋਂ 6 ਜੂਨ ਤੱਕ ਦੋ ਫਿਲਮਾਂ ਆਈਆਂ ਸੀਗੀਆਂ ਇਸ ਸਾਲ, ਮੇਕਰਾਂ ਨੇ ਲਾਤੀਆਂ, ਡੇਟ ਖਾਲੀ ਸੀ, ਉਹਨਾਂ ਕੋਲ ਡੇਟ ਨਹੀਂ ਹੋਊਗੀ ਜਾਂ ਜੋ ਵੀ ਰੀਜ਼ਨ ਹੋਊਗਾ, ਦੋਨਾਂ 'ਚ ਲੋਕ ਗਏ ਨੇ ਫਿਰ,
ਹੂੰ। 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 ਸੁਪਰ ਹਿੱਟ ਰਹੀਆਂ ਨੇ।
ਠੀਕ ਹੈ, ਉਹ ਗਏ, ਲੋਕਾਂ ਨੇ ਖਰੀਦੇ ਨਹੀਂ, ਸੜ ਕੇ ਗਏ।
ਹੂੰ।
ਦੂਜੀ ਵਾਰ ਉਹ ਫਸਲ ਆਈ ਹੋਈ ਨਹੀਂ, ਉਹਨਾਂ ਨੇ ਭੇਜੇ ਹੀ ਨਹੀਂ ਉੱਥੇ, ਹਨਾ।
ਬਿਲਕੁਲ।
ਸਾਡਾ ਤਾਂ ਸਾਰੇ ਖਤਮ ਹੈ, ਕਣਕ ਸਾਡੀ ਫਸਲ ਨਹੀਂ, ਚਾਹ ਪੱਤੀ ਸਾਡੀ ਨਹੀਂ ਹੈਗੀ,
ਹੂੰ। ਹੂੰ।
ਕੋਦਰਾ ਕਿੱਥੇ ਆ?
ਬਿਲਕੁਲ।
ਗੱਲ ਅਸੀਂ ਲੋਕ ਗੂਚੀ ਗੂਚੀ ਕਰੀ ਜਾਂਦੇ ਆ ਹਰ ਗਾਣੇ 'ਚ, ਹਰ ਗਾਣੇ 'ਚ। ਕੋਈ ਗਾਣੇ 'ਚ ਕਹਿੰਦਾ ਬਈ ਆਹ ਨਹੀਂ ਕੀਤਾ, ਦਾਰੂ ਪੀਤੀ ਆ। ਦੱਸੋ, ਅਸੀਂ ਗੱਲ ਜਿਹੜੀ ਕਰਦੇ ਆ ਨਾ, ਅਸੀਂ ਉੱਪਰੋਂ ਉੱਪਰੋਂ ਕਰਦੇ ਆ, ਅਸੀਂ ਗੱਲਾਂ ਬਣਾਉਂਦੇ ਆ,
ਠੀਕ ਹੈ। ਠੀਕ ਹੈ।
ਅਸੀਂ ਗੱਲਾਂ ਬਣਾਉਂਦੇ ਆ ਵੀ ਐਦਾਂ ਨਹੀਂ। ਮੈਂ ਵੀ ਤਾਂ ਰੱਖਿਆ ਨਾ, ਦਾਰੂ ਪੀਰੀ ਮੁਰਗੇ ਖਾਣੇ, ਜੱਟਾਂ ਦੇ ਪੁੱਤ ਰਹਿਣਾ ਚਾਹੁੰਦੇ ਕੱਲਮ ਕੱਲੇ ਨੇ।
ਹੂੰ।
ਮਿੱਟੀ ਦਾ ਗਾਣਾ ਨਹੀਂ ਹੈਗਾ?
ਹੂੰ।
ਹੈਗਾ ਹੈ ਨਾ। ਮਿੱਟੀ ਵਿਰਾਸਤ ਬੱਬਰਾਂ ਤੇ ਵੀ ਸੀ, ਕਰ ਲੈ ਜਗਾੜ ਮਿੱਤਰਾ, ਬੋਤਲਾਂ ਦਾ ਕਰ ਲੈ ਜਗਾੜ।
ਹੂੰ।
ਲੋਕ ਸੁਣਦੇ ਨੇ, ਅਸੀਂ ਬਣਾਉਂਦੇ ਆ। ਹਰ ਵਾਰ ਜਿਹੜੀ ਉਂਗਲ ਹੈ ਉਹ ਫਿਲਮ ਇੰਡਸਟਰੀ ਤੇ ਕਿਉਂ ਉੱਠਦੀ ਆ? ਲੋਕਾਂ ਨੂੰ ਉਂਗਲ ਉਠਾਓ ਨਾ, ਲੋਕਾਂ ਨੂੰ ਚੱਕੋ ਉਂਗਲ, ਤੁਸੀਂ ਕਿਉਂ ਗਏ ਯਾਰ?
ਹੂੰ। ਹੂੰ।
ਜੂਨ ਦਰਬਾਰ ਸਾਹਿਬ ਤੇ ਅਟੈਕ ਵਾਲਾ ਉਹ ਹਫਤਾ, ਉਹਦੇ ਤੁਸੀਂ ਫਿਲਮ ਦੇਖਣ ਗਏ ਸਵਾਦ ਲੈ ਲੈ ਕੇ ਹਨਾ?
ਕੀ ਵਿਰਾਗ ਹੈ ਤੁਹਾਡੇ ਮਨ 'ਚ?
ਤੁਸੀਂ ਕਿਵੇਂ ਕਿਸੇ actor ਤੇ ਉਂਗਲੀ ਚੱਕ ਸਕਦੇ? ਤੁਸੀਂ ਨਹੀਂ ਚੱਕ ਸਕਦੇ, ਤੁਹਾਨੂੰ ਹੱਕ ਹੀ ਨਹੀਂ ਹੈਗਾ। ਪੰਜਾਬੀ ਪੰਜਾਬੀ ਅਸੀਂ ਕਰੀਦਾ ਜਾਂਦੇ ਆ, ਸਾਡੇ ਲੋਕ ਹੀ ਐਂ ਖੜੇ ਹੁੰਦੇ ਨੇ ਭਿਖਾਰੀਆਂ ਵਾਂਗੂ ਸਕੂਲਾਂ ਮੂਹਰੇ, ਇੰਗਲਿਸ਼ ਸਕੂਲ ਨਾ ਹੋ ਜਾਵੇ, ਸਾਡੇ ਬੱਚੇ ਨੂੰ ਐਡਮਿਸ਼ਨ ਮਿਲ ਜਾਏ ਯਾਰ, ਜਿਵੇਂ ਮਰਜ਼ੀ ਪੈਰੀ ਨਾ ਪੈਣਾ ਪੈ ਜਾਏ ਕਿਤੇ।
ਹੂੰ ਹੂੰ
1000 ਭਾਸ਼ਾਵਾਂ ਨੇ ਦੁਨੀਆ 'ਚ, ਠੀਕ ਹੈ।
ਹਾਂਜੀ। ਹੂੰ
ਪੰਜਾਬੀ 10ਵੇਂ ਨੰਬਰ ਤੇ ਆਉਂਦੀ ਹੈ, ਠੀਕ ਹੈ।
ਬਿਲਕੁਲ
ਆਸਟ੍ਰੇਲੀਆ ਦੇ ਵਿੱਚ ਦੂਜੇ ਨੰਬਰ ਤੇ ਬੋਲੀ ਜਾਂਦੀ ਹੈ, ਕੈਨੇਡਾ ਤੇ ਇੰਗਲੈਂਡ 'ਚ ਤੀਜੇ ਨੰਬਰ ਤੇ ਬੋਲੀ ਜਾਂਦੀ ਹੈ ਪੰਜਾਬੀ ਭਾਸ਼ਾ। 15 ਕਰੋੜ ਲੋਕ ਪੰਜਾਬੀ ਭਾਸ਼ਾ ਬੋਲਦੇ ਨੇ।
ਬਿਲਕੁਲ।
ਔਰ ਇਹ ਭਾਸ਼ਾ ਐਡੀ ਅਮੀਰ ਭਾਸ਼ਾ, ਮੈਂ ਪੰਜਾਬੀ ਹਾਂ ਇਸ ਕਰਕੇ ਨਹੀਂ ਕਹਿੰਦਾ, ਐਡੀ ਅਮੀਰ ਭਾਸ਼ਾ ਹੈ। ਤੁਸੀਂ ਹਿੰਦੀ 'ਚ ਫ ਬੋਲ ਸਕਦੇ ਹੋ, ਫ ਨਹੀਂ ਬੋਲ ਸਕਦੇ। ਫ ਉਰਦੂ ਦਾ ਸ਼ਬਦ ਹੈ, ਤੁਸੀਂ ਉੱਥੇ ਫੂਲ ਕਹੋਗੇ, ਠੀਕ ਹੈ।
ਹੂੰ ਹੂੰ ਹੂੰ
ਪੰਜਾਬੀ 'ਚ ਫ ਵੀ ਆ, ਫ ਵੀ ਹੈ।
ਹੂੰ ਹੂੰ
ਮੇਰਾ ਨਾਂ ਰੱਬੀ ਕੰਦੋਲਾ ਹੈ, ਇੰਗਲਿਸ਼ 'ਚ ਮੈਂ ਲਿਖਦਾ KANDOLA, RABBI Rabbi, KANDOLA Kandola.
ਹੂੰ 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 Kandola.
ਤੇ ਕਈ ਲੋਕਾਂ ਨੂੰ ਲੱਗਦਾ ਕੰਡੋਲਾ ਹੈ, ਡੱਡਾ ਆ, ਇੰਗਲਿਸ਼ ਕੋਲ ਦੱਦਾ ਹੀ ਨਹੀਂ ਹੈਗਾ।
ਬਿਲਕੁਲ ਬਿਲਕੁਲ। ਰੱਬੀ ਕੰਦੋਲਾ ਦੀ ਜ਼ਿੰਦਗੀ 'ਚ ਅਜਿਹਾ ਕੀ ਵਾਪਰਦਾ ਹੈ ਕਿ ਉਹਦਾ ਦਿਲ ਕਰਦਾ ਹੈ ਕਿ ਮੈਂ ਆਪਣੇ ਇਤਿਹਾਸ ਦੀ ਗੱਲ ਲੋਕਾਂ ਦੇ ਨਾਲ ਕਰਾਂ, ਮੈਂ ਆਪਣਾ ਇਤਿਹਾਸ ਹੈ, ਭਾਵੇਂ ਮਿੱਟੀ ਵਿਰਾਸਤ ਬੱਬਰਾਂ ਦੀ ਗੱਲ ਕਰੀਏ, ਭਾਵੇਂ ਮਸੰਦ ਦੀ ਗੱਲ ਕਰੀਏ, ਮੈਂ ਲੋਕਾਂ ਦੇ ਅੱਗੇ ਇਹ ਚੀਜ਼ਾਂ ਲੈ ਕੇ ਜਾਵਾਂ। ਨਹੀਂ, ਰੱਬੀ ਕੰਦੋਲਾ ਵੀ ਤਾਂ ਕਾਮੇਡੀ ਜਾਂ ਹੋਰ ਫਿਲਮਾਂ ਕਰ ਸਕਦਾ ਸੀ।
ਮੈਨੂੰ ਨਾ ਖੁਸ਼ੀ ਮਿਲਦੀ ਹੈ, ਮੈਨੂੰ ਸੰਤੁਸ਼ਟੀ ਮਿਲਦੀ ਇੱਦਾਂ ਦਾ ਕਰਕੇ ਨਾ।
ਹੂੰ ਠੀਕ ਹੈ।
ਮੈਨੂੰ ਇੱਦਾਂ ਲੱਗਦਾ ਮੈਂ ਯਾਰ ਜਦੋਂ 2015-16 ਤੋਂ ਪਹਿਲਾਂ ਮੈਂ ਨਹੀਂ ਸੀ ਇਹ ਸੋਚਦਾ ਹੁੰਦਾ, ਮਿੱਟੀ ਵੇਲੇ ਕਿੱਥੋਂ ਸੋਚਦਾ ਹੁੰਦਾ ਸੀ, ਗੱਲ ਦੀ ਗਾਨੀ ਦੇ ਮਨ ਕੇ ਵਾਅਦੇ ਕਰਕੇ ਆਪਣੇ ਮਜ਼ੇ 'ਚ ਸੀਗੇ, ਬੰਬੇ ਪਾਰਟੀਆਂ ਪੂਟੀਆਂ ਕਰਦੇ ਹੀ, ਰਾਤ ਨੂੰ ਜਾ ਕੇ ਡਿਸਕੋਆਂ ਦੇ ਵਿੱਚ ਨੱਚੀਦਾ ਸੀ, ਗਾਈਦਾ ਸੀ, ਬਹੁਤ ਕੁਝ ਕਰੀਦਾ ਸੀ।
ਠੀਕ ਹੈ। ਹਾਂ,
ਫਿਰ ਇੱਕ ਟਾਈਮ ਆਇਆ ਜਦੋਂ ਮੈਂ ਮਿੱਟੀ ਵਿਰਾਸਤ ਬੱਬਰਾਂ ਦੀ ਲਿਖਣੀ ਸ਼ੁਰੂ ਕੀਤੀ। ਕਿਤੇ ਦੇਸ਼ ਭਗਤ ਹਾਲ ਜਲੰਧਰ ਤੋਂ ਮੈਂ ਬੁੱਕਸ ਲਈਆਂ, ਉਹ ਮੈਂ ਪੜ੍ਹੀਆਂ ਸਾਰੀਆਂ, ਫਿਰ ਮੈਂ ਉਹ 'ਤੇ ਕੰਮ ਕਰਨਾ ਸ਼ੁਰੂ ਕੀਤਾ।
ਠੀਕ ਹੈ। ਠੀਕ ਹੈ।
ਮੈਨੂੰ ਉਦੋਂ ਪਤਾ ਲੱਗਾ ਵੀ ਇਹ ਲੋਕ ਕਿੱਡੇ ਬਹਾਦਰ ਸੀਗੇ, ਇਹ ਤਾਂ ਡਰਦੇ ਨਹੀਂ ਸੀ ਮੌਤ ਤੋਂ, ਇਹ ਤਾਂ ਨੂੰ ਤਾਂ ਕੋਈ ਲੈਣਾ ਦੇਣਾ ਨਹੀਂ ਸੀ, ਇਹਨਾਂ ਨੇ ਆਪਣਾ ਆਪਣਾ ਮਤਲਬ ਸੋਚਿਆ ਹੀ ਨਹੀਂ, ਇੰਨਾ ਨਹੀਂ ਸੀ ਸੋਚਦੇ ਹੁੰਦੇ ਲੋਕ।
ਹੂੰ ਬਿਲਕੁਲ।
ਹੁਣ ਅਸੀਂ ਬਹੁਤ ਜ਼ਿਆਦਾ ਮਤਲਬੀ ਤੇ ਸੈਲਫਿਸ਼ ਹੋ ਗਏ ਹਾਂ, ਅਸੀਂ ਆਪਣਾ ਹੀ ਸੋਚਦੇ ਹਾਂ, ਮੇਰਾ ਜਵਾਕ ਨਿਕਲ ਜੇ, ਮੇਰਾ ਫਲਾਨਾ ਖੜ ਜੇ।
ਹੂੰ
ਕੋਈ ਸਿਆਣੀ ਔਰਤ ਖੜੀ ਹੁੰਦੀ ਸੜਕ ਤੇ, ਉਹ ਵਿਚਾਰੀ ਤੁਰੀ ਹੁੰਦੀ, ਅਸੀਂ ਸ਼ੂ ਕਰਕੇ ਗੱਡੀ ਉਹਦੇ ਮੂਹਰੇ ਦੀ ਕਰ ਦਿੰਦੇ, ਅਸੀਂ ਨਿਕਲ ਜਾਈਏ ਪਹਿਲਾਂ।
ਹੂੰ
ਅਸੀਂ ਉਸ ਹੱਦ ਤੱਕ ਮਤਲਬੀ ਹੋ ਗਏ। ਉਹ ਕਿਤੇ ਕੇਸਗੜ੍ਹ ਸਾਹਿਬ ਮੇਲਾ ਹੋਊਗਾ ਕੋਈ, ਤੇ ਉਦੋਂ ਲੋਕ ਆਏ ਹੋਣਗੇ, ਉਹ ਗੱਡਿਆ ਹੋਇਆ ਬੋਲੇ ਵੀ ਚਾਹ ਪੀਓ ਫਲਾਨਾ ਤੇ ਅਮਕੜਾ ਤੇ ਸਾਈ ਬਣੋ ਐ। ਇੱਕ ਨਿਹੰਗ ਸਿੰਘ ਇੱਦਾਂ ਬੈਠੇ ਤੇ ਇੱਦਾਂ ਉਹ ਦੇਖ, ਉਹ ਕਹਿੰਦਾ ਯਾਰ ਇਹ ਸਾਲਾ ਕੇਸਗੜ੍ਹ ਦੇ ਸਾਹਿਬ ਆ ਕੇ ਈਸਾਈ ਧਰਮ ਦਾ ਪ੍ਰਚਾਰ ਕਰ, ਇਹ ਕਿਵੇਂ?
ਬਿਲਕੁਲ। ਹਾਂਜੀ।
ਹੁਣ ਇੰਨਾ ਸਮਝ ਨਹੀਂ ਆਇਆ ਵੀ ਉਹ ਪਹਿਲਾਂ ਦੇਖਦਾ ਰਿਹਾ ਵੀ ਇਹ ਕੀ ਕਰੀ ਜਾਂਦਾ, ਇਹ ਚੱਕਰ ਕੀ ਹੈ, ਚੱਕਰ ਉਹਨੂੰ ਸਮਝ ਨਹੀਂ।
ਇਹ ਚੱਕਰ ਕੀ ਹੈ? ਹਾਂ। ਹੂੰ
ਉਹਨੂੰ ਕਿਹਾ ਯਾਰ ਇੱਦਾਂ ਤਾਂ ਗੱਲ ਨਹੀਂ ਬਣਦੀ। ਉਹ ਉੱਠਿਆ, ਉਹ ਤੇ ਜਿਹੜਾ ਉਹਦਾ ਸਿਰ ਵੱਢਿਆ ਲੈ ਗਿਆ ਅਕਾਲੀ ਫੂਲਾ ਸਿੰਘ ਕੋਲ।
ਤਾਂ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਇੱਕ ਬੜੀ ਹੀ ਖਾਸ ਸ਼ਖਸੀਅਤ ਗੱਲਬਾਤ ਕਰਨ ਦੇ ਲਈ ਮੌਜੂਦ ਨੇ, ਪੇਸ਼ੇ ਤੋਂ actor ਨੇ। ਜਦੋਂ ਵੀ ਕਿਤੇ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਹੁੰਦੀ ਹੈ, ਤੁਸੀਂ ਇਹਨਾਂ ਨੂੰ ਉੱਥੇ ਖੜੇ ਪਾਓਗੇ। ਪੇਸ਼ੇ ਤੋਂ actor ਨੇ, ਬੜੀਆਂ ਹੀ ਸੁਪਰ ਹਿੱਟ ਫਿਲਮਾਂ, ਭਾਵੇਂ ਮਿੱਟੀ ਵਿਰਾਸਤ ਬੱਬਰਾਂ ਦੀ ਗੱਲ ਕਰੀਏ, ਭਾਵੇਂ ਮਸੰਦ ਫਿਲਮ ਦੀ ਗੱਲ ਕਰੀਏ ਤੇ ਭਾਵੇਂ ਵਾਈਟ ਪੰਜਾਬ ਫਿਲਮ ਦੀ ਗੱਲ ਕਰੀਏ, ਇਹਨਾਂ ਦੀ ਹਰ ਇੱਕ ਫਿਲਮ ਦੇ ਵਿੱਚ ਤੁਹਾਨੂੰ ਪੰਜਾਬ ਅਤੇ ਪੰਜਾਬੀਅਤ ਦੀ ਝਲਕ ਹੈ ਜਿਹੜੀ ਉਹ ਨਜ਼ਰ ਆ ਜਾਵੇਗੀ। ਤਾਂ ਸਾਡੇ ਵਿੱਚ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਰੱਬੀ ਕੰਦੋਲਾ ਜੀ। ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ।
ਤਾਂ ਸਰ ਗੱਲਬਾਤ ਤੁਹਾਡੀ ਇੰਡਸਟਰੀ ਬਾਰੇ ਕਰਾਂਗੇ, ਉਸ ਤੋਂ ਇਲਾਵਾ ਹੋਰ ਵੀ ਕਈ ਪੰਜਾਬ ਦੇ ਅਹਿਮ ਮੁੱਦੇ ਨੇ ਜਿਨ੍ਹਾਂ ਦੇ ਬਾਬਤ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਤੁਸੀਂ ਇੱਕ ਅਜਿਹੇ ਨੌਜਵਾਨ ਆਗੂ ਜਿਨ੍ਹਾਂ ਨੂੰ ਨੌਜਵਾਨ ਸੁਣਨਾ ਪਸੰਦ ਕਰਦੇ ਨੇ। ਬਹੁਤ ਸਾਰੇ ਅਜਿਹੇ ਮੁੱਦੇ ਨੇ, ਤਾਂ ਉਹਨਾਂ ਵਿੱਚੋਂ ਇੱਕ ਮੁੱਦਾ ਹੈ ਪੰਜਾਬੀ ਭਾਸ਼ਾ, ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਉਸ ਤੋਂ ਪਹਿਲਾਂ ਪੰਜਾਬੀ ਇੰਡਸਟਰੀ ਬਾਰੇ ਗੱਲ ਕਰਦੇ ਹਾਂ।
ਹਾਂਜੀ,
ਪੰਜਾਬੀ ਇੰਡਸਟਰੀ ਤੇ ਇੱਕ ਸਵਾਲ ਖੜਾ ਹੋ ਰਿਹਾ ਹੈ ਕਿ ਪੰਜਾਬੀ ਇੰਡਸਟਰੀ ਆਪਣਾ ਪੰਜਾਬ ਦੇ ਵਿੱਚ ਜਿਹੜਾ ਟੈਲੈਂਟ ਲੁਕਿਆ ਹੋਇਆ ਉਸ ਨੂੰ ਪਹਿਚਾਨਣ ਦੇ ਅਸਮਰਥ ਹੈ ਤੇ ਬਾਲੀਵੁੱਡ ਵਾਲੇ ਪੰਜਾਬੀ ਇੰਡਸਟਰੀ ਨੂੰ ਪਿੱਛੇ ਛੱਡ ਚੁੱਕੇ ਨੇ ਇਸ ਮਾਮਲੇ ਦੇ ਵਿੱਚ। ਤੁਸੀਂ ਸਹਿਮਤ ਹੋ?
ਦੇਖੋ ਉਹਨਾਂ ਕੋਲ ਪੈਟਰਨ ਉਹਨਾਂ ਦਾ ਵੱਖਰਾ ਹੁੰਦਾ, ਵੈਬ ਸੀਰੀਜ਼ ਦਾ ਪੈਟਰਨ ਹੈ। ਜਦੋਂ ਸਾਡੇ ਪੰਜਾਬੀ ਬਹੁਤ ਐਕਟਰਾਂ ਨੂੰ ਕੰਮ ਮਿਲਿਆ ਜਾਂ ਦੂਜੇ ਰੋਲ ਮਿਲਦੇ ਨੇ, ਹਨਾ, ਇੱਥੇ ਵੀ ਮਿਲਦੇ ਨੇ ਛੋਟੇ ਰੋਲ, ਜਿਹੜਾ ਬੰਦਾ ਵਧੀਆ ਐਕਟ ਕਰਦਾ ਉਹਨੂੰ ਕਿਤੇ ਨਾ ਕਿਤੇ ਮਿਲਦਾ।
ਹੂੰ
ਚਲੋ ਹੀਰੋ ਨਹੀਂ ਮਿਲਦਾ, ਬਹੁਤ ਔਖਾ ਹੀਰੋ ਬਣਨਾ, ਪਰ ਆਪਾਂ ਇੱਦਾਂ ਨਹੀਂ ਕਹਿ ਸਕਦੇ। ਵੈਬ ਸੀਰੀਜ਼ਾਂ ਨੇ ਫ੍ਰੀ 'ਚ ਆਉਂਦੀਆਂ ਨੇ ਸੋਸ਼ਲ ਮੀਡੀਆ 'ਤੇ, ਨੈਟਫਲਿਕਸ, ਐਮਾਜ਼ੋਨ ਵਗੈਰਾ ਆਉਂਦੀਆਂ ਨੇ, ਉੱਥੇ ਲੋਕ ਦੇਖ ਲੈਂਦੇ ਨੇ ਵਧੀਆ ਚੀਜ਼ ਨੂੰ। ਹੁਣ ਸ਼ਮਿੰਦਰ ਵਿੱਕੀ ਦੀ ਇੱਕ ਆਈ ਆ ਵੈਬ ਸੀਰੀਜ਼, ਤੁਸੀਂ ਦੇਖੀ ਹੋਣੀ ਆ, ਉਹਦਾ ਮੈਂ ਨਾਮ ਭੁੱਲ ਜਾਂਦਾ।
ਹੂੰ ਹੂੰ
ਕੀ ਸ਼ਮਿੰਦਰ ਵਿੱਕੀ ਦੀ ਪੰਜਾਬੀ ਫਿਲਮ ਹੁੰਦੀ, ਲੋਕ ਥੀਏਟਰਾਂ ਤੱਕ ਜਾਂਦੇ? ਕਿੱਡੀ ਮਰਜ਼ੀ ਵਧੀਆ ਹੁੰਦੀ, ਨਹੀਂ ਜਾਂਦੇ।
ਹੂੰ
ਸਾਡੇ ਲੋਕ ਨਹੀਂ ਜਾਂਦੇ। ਅਸੀਂ ਭਾਵੇਂ ਇਲਜ਼ਾਮ ਲਾਉਂਦੇ ਹਾਂ ਵੀ ਥੀਏਟਰਾਂ ਵਾਲੇ ਸ਼ੋਅ ਨਹੀਂ ਦਿੰਦੇ, ਫਲਾਨਾ ਧਮਕੜਾ, ਹਨਾ।
ਹੂੰ
ਮੈਂ ਹੁਣ ਗਿੱਪੀ ਗਰੇਵਾਲ ਦੀ ਗੱਲ ਕਰਦਾ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਵੀ ਕੋਈ ਇੱਦਾਂ ਦੀ ਗੱਲ ਹੁੰਦੀ ਉਂਗਲ ਉੱਧਰ ਨੂੰ ਉੱਠਦੀ ਹੈ ਗਿੱਪੀ ਵੱਲ ਨੂੰ, ਠੀਕ ਹੈ।
ਹੂੰ ਹੂੰ ਹੂੰ
ਹੁਣ ਤੁਸੀਂ ਇਹ ਦੱਸੋ ਵੀ ਜਦੋਂ ਉਹ ਬੰਦਾ ਸਿੰਗਿੰਗ ਲਾਈਨ 'ਚ ਆਇਆ, ਉਹਦਾ ਇੱਕ ਲੰਬਾ ਸਟਰਗਲ ਹੈ, ਉਹ ਨਾ ਗਾਣੇ ਚਲਾਏ ਉਹਨੇ ਆਪਣੇ ਮਿਹਨਤ ਨਾਲ ਜੋ ਵੀ ਕੀਤਾ, ਫਿਰ ਐਕਟਿੰਗ ਲਾਈਨ 'ਚ ਆਇਆ, ਹਾਂ, ਲੋਕਾਂ ਨੇ ਬਹੁਤ ਉਂਗਲਾਂ ਚੱਕੀਆਂ ਉਹਦੇ 'ਤੇ ਵੀ singer actor ਬਣ ਗਿਆ, actor ਤਾਂ ਇੱਦਾਂ ਹੁੰਦੇ ਨੇ ਫਲਾਨਾ, ਚਲੋ ਸਾਰੀਆਂ ਗੱਲਾਂ ਹੋਈਆਂ।
ਹੂੰ ਬਿਲਕੁਲ। ਹੂੰ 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 ਹੂੰ
ਜਿਵੇਂ ਮਰਜ਼ੀ ਬਹੁਤ ਵੱਡੀਆਂ ਹਿੱਟ ਫਿਲਮਾਂ ਦਿੱਤੀਆਂ।
ਬਿਲਕੁਲ।
ਜਦੋਂ ਹਿੱਟ ਫਿਲਮਾਂ ਦੀ ਲਾਈਨ ਲੱਗੀ ਗਿੱਪੀ ਦੀ, ਜਾਂ ਆਪਾਂ ਐਮੀ ਕਹਿ ਲਓ, ਤੁਸੀਂ ਕਿਸੇ ਨੂੰ ਵੀ ਲੈ ਸਕਦੇ ਹੋ, ਅਮਰਿੰਦਰ ਗਿੱਲ ਨੂੰ ਲੈ ਸਕਦੇ ਹੋ, ਹਨਾ।
ਹੂੰ ਬਿਲਕੁਲ।
ਥੀਏਟਰ ਵਾਲਿਆਂ ਨੂੰ ਇਹ ਦਿਖਦਾ ਵੀ ਇਹ ਬੰਦੇ ਨੂੰ ਦੇਖਣ ਲੋਕ ਥੀਏਟਰ 'ਚ ਆਉਂਦੇ ਨੇ, ਉਹਨੂੰ ਉਹ ਸ਼ੋਅ ਦਿੰਦੇ ਨੇ।
ਹੂੰ ਬਿਲਕੁਲ।
ਉਹਨਾਂ ਨੇ ਤਾਂ ਬਿਜ਼ਨਸ ਕਰਨਾ, ਉਹਨਾਂ ਨੇ ਐਡੇ ਲਾਈਟਾਂ ਦੇ ਬਿੱਲ ਨੇ, ਬੰਦੇ ਰੱਖੇ, ਉਹਨਾਂ ਨੇ ਪੈਸੇ ਕਮਾਉਣ ਨੂੰ ਕੰਮ ਸ਼ੁਰੂ ਕੀਤਾ, ਠੀਕ ਹੈ।
ਹੂੰ
ਜਦੋਂ ਫਿਰ ਕਿਸੇ ਰੱਬੀ ਕੰਦੋਲੇ ਦੀ ਫਿਲਮ ਆਉਂਦੀ ਹੈ, ਚਾਹੇ ਉਹ ਮਿੱਟੀ ਹੋਵੇ, ਚਾਹੇ ਮਿੱਟੀ ਵਿਰਾਸਤ ਬੱਬਰਾਂ ਦੀ ਹੋਵੇ, ਚਾਹੇ ਮਸੰਦ ਹੋਵੇ, ਚਲੋ ਮਸੰਦ ਨਾਲ ਤਾਂ ਹੋਰੇ ਬਹੁਤ ਭਾਣੇ ਵਰਤੇ ਨੇ ਇਹਨਾਂ ਤੋਂ।
ਹੂੰ ਹੂੰ
ਲੋਕ ਕਹਿੰਦੇ ਨੇ ਚਲੋ ਯਾਰ ਫਿਲਮ ਤਾਂ ਸੋਹਣੀ ਕਰਦਾ ਹੈ, ਚਲੋ
ਹੂੰ ਹੂੰ ਹੂੰ
ਫੋਨ 'ਤੇ ਦੇਖ ਲਾਂਗੇ ਡਾਊਨਲੋਡ ਕਰਕੇ, ਟੈਲੀਗ੍ਰਾਮ ਤੋਂ ਲਿੰਕ ਲੈ ਲਾਂਗੇ, ਬਾਹਰਲੇ ਡੱਬੇ ਡੱਬੇ ਦੇਖ ਲੈਣਗੇ। ਜਦੋਂ ਸਾਰੀਆਂ ਚੀਜ਼ਾਂ ਹੋਣਗੀਆਂ, ਥੀਏਟਰ ਵਾਲਿਆਂ ਨੂੰ ਇਹ ਲੱਗੂਗਾ ਵੀ ਇਹਨੂੰ ਦੇਖਣ ਨਹੀਂ ਆਉਂਦੇ ਲੋਕ,
ਹੂੰ
ਉਹ ਫਿਰ ਕਿਉਂ ਲਾਉਣਗੇ?
ਬਿਲਕੁਲ।
ਲੋਕਾਂ ਦਾ ਵੀ ਤਾਂ ਫਰਜ਼ ਬਣਦਾ, ਲੋਕ ਟ੍ਰੇਲਰ ਦੇਖ ਕੇ ਡਿਸਾਈਡ ਨਹੀਂ ਕਰਦੇ।
ਹੂੰ
ਅਗਰ ਕੋਈ ਵੱਡਾ singer ਹੁੰਦਾ, ਉਹਦੇ ਪਿੱਛੇ ਪਬਲਿਸਿਟੀ ਵੀ ਕਰੋੜ 2 ਕਰੋੜ ਦੀ ਹੁੰਦੀ ਹੈ, ਉਹ ਲੋਕਾਂ ਤੱਕ ਪਹੁੰਚਾਈ ਜਾਂਦੀ ਹੈ, ਕਈ ਕਾਰਨ ਹੁੰਦੇ ਨੇ ਉਹਦੇ। ਆਪਾਂ ਐਉਂ ਨਹੀਂ ਚੱਕ ਸਕਦੇ ਵੀ ਥੀਏਟਰ ਵਾਲਿਆਂ ਨੂੰ ਇੱਕਦਮ ਉਂਗਲੀ ਚੱਕ ਦਈਏ ਵੀ ਤੁਸੀਂ ਇੱਦਾਂ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ।
ਹੂੰ
ਵਾਈਟ ਪੰਜਾਬ ਜਿਹੜਾ ਜੋ ਵਾਈਟ ਪੰਜਾਬ ਨਾਲ ਹੋਇਆ, ਉਹ ਜਿਸ ਦਿਨ ਹੋਇਆ ਉਹਦੇ ਪਿੱਛੇ ਵੀ ਇੱਕ ਬਾਅਦ ਵਿੱਚ ਕਾਫੀ ਚੀਜ਼ਾਂ ਪਤਾ ਲੱਗੀਆਂ ਵੀ ਸੈਂਸਰ ਨਹੀਂ ਸੀ ਆਇਆ ਵੀਰਵਾਰ, ਕਿਸੇ ਬੰਦੇ ਨੇ ਗੱਬਰ ਨੂੰ ਚੀਟ ਕੀਤਾ, ਗੱਬਰ ਨਾਲ ਧੋਖਾ ਕੀਤਾ, ਉਹਦੀ ਪਿੱਠ ਤੇ ਖੰਜਰ ਮਾਰਿਆ, ਠੀਕ ਹੈ।
ਹੂੰ ਹੂੰ
ਉਹ ਨਾਮ ਤਾਂ ਗੱਬਰ ਨੇ ਖੈਰ ਮੈਨੂੰ ਵੀ ਨਹੀਂ ਦੱਸਿਆ।
ਭਾਈ ਇੰਡਸਟਰੀ 'ਚ ਵੀ ਅਜਿਹੇ ਲੋਕ ਹੁੰਦੇ ਨੇ ਨਾ, ਜਿਵੇਂ ਤੁਸੀਂ ਸੈਂਸਰ ਦੀ ਗੱਲ ਕਰਦੇ ਹੋ, ਆਇਆ ਨਹੀਂ ਤੇ ਉਹ ਰੋਕ ਦਿੰਦੇ ਨੇ ਕਿ ਨਹੀਂ ਬਾਈ ਦੇਣਾ ਨਹੀਂ, ਇਹਦੀ ਫਿਲਮ ਨਹੀਂ ਲਾਣੀ ਆਪਾਂ ਨੇ। ਪਿੱਛੇ ਹੁੰਦੇ ਨੇ ਇਦਾਂ ਦੇ ਘੜਮ ਚੌਧਰੀ।
ਕੱਲੀ ਇੰਡਸਟਰੀ 'ਚ ਹੁੰਦੇ ਨੇ। ਤੂੰ ਖੋਲ ਕਿਸੇ ਵੱਡੇ ਸ਼ੋਰੂਮ ਵਾਲੇ ਦੇ ਸਾਹਮਣੇ ਦੁਕਾਨ, ਨਹੀਂ ਤੈਨੂੰ ਖੋਲਣ ਦਿੰਦਾ ਉਹ?
ਹੂੰ
ਕੋਈ ਵੀ ਨਹੀਂ ਖੋਲਣ ਦਿੰਦਾ ਯਾਰ।
ਨਹੀਂ, ਇਹ ਗੱਲ ਸੱਚ ਹੈ ਮਤਲਬ।
ਜਿਹਦੀ ਚੱਲਦੀ ਹੈ ਉਹਦੀ ਚੱਲਦੀ ਹੈ।
ਹੂੰ
ਪਰ ਆਪਾਂ ਹਰ ਗੱਲ ਤੇ ਜਿਹੜੇ singer ਨੇ ਹਨਾ, ਉਹਨਾਂ ਨੇ ਵੀ ਇੱਕ ਦੇਖੋ, ਉਹ ਵੀ ਐਂ ਉੱਠ ਕੇ ਰਾਤ ਨੂੰ ਉੱਠੇ ਤੇ ਸਵੇਰੇ ਉਹ ਹਿੱਟ ਸੀ, ਇੱਦਾਂ ਤਾਂ ਹੋਇਆ ਨਹੀਂ। ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੁੰਦੀ ਹੈ ਯਾਰ।
ਮਿਹਨਤਾਂ ਕੀਤੀਆਂ ਨੇ ਬਿਲਕੁਲ।
ਤੁਸੀਂ ਕਦੇ ਸ਼ੋਅ 'ਚ ਜਾ ਕੇ ਦੇਖੋ, ਵਿਆਹ ਆਖੇ ਜੀ ਇਹ ਤਾਂ ਸ਼ੋਆਂ ਤੋਂ ਪੈਸਾ ਕਮਾ ਲੈਂਦੇ ਨੇ।
ਹੂੰ
ਵਿਆਹ ਦਾ ਸ਼ੋਅ ਲਾਓ, ਤੁਹਾਨੂੰ ਪਤਾ ਲੱਗੇ ਲੋਕ ਕਿਵੇਂ ਦਾਰੂ ਪੀ ਪੀ ਕੀ ਕੀ ਬੋਲਦੇ ਨੇ ਉੱਥੇ, ਹਨਾ, ਐਉਂ ਕਰਦੇ ਨੇ।
ਬਿਲਕੁਲ ਬਾਈ।
ਐਡਾ ਸੌਖਾ ਕੋਈ ਵੀ ਨਹੀਂ ਕੰਮ ਹੁੰਦਾ, ਮਿਹਨਤ ਓਡੀ ਹੀ ਲੱਗਦੀ ਹੈ, ਹਨਾ।
ਹੂੰ ਹੂੰ
ਉਹ ਦੇਖੋ ਹੁਣ ਕੋਈ singer ਤਾਂ ਜਾਂਦਾ ਨਹੀਂ ਪ੍ਰੋਡਿਊਸਰ ਕੋਲ ਮਿੰਨਤਾਂ ਕਰਨ ਨੂੰ ਮੈਨੂੰ ਫਿਲਮ 'ਚ ਲੈ ਲਾ ਯਾਰ, ਜਾਂਦਾ ਤਾਂ ਪ੍ਰੋਡਿਊਸਰ ਹੈ ਨਾ।
ਹੂੰ ਹੂੰ ਹੂੰ
ਪ੍ਰੋਡਿਊਸਰ ਕਿਉਂ ਜਾਂਦਾ ਹੈ? ਕਿਉਂਕਿ ਉਹਨੂੰ ਪਤਾ ਇਹਨੂੰ ਲੋਕ ਇਹਦਾ ਗਾਣੇ ਸੁਣਦੇ ਨੇ, ਲੋਕ ਇਹਨੂੰ ਥੀਏਟਰ 'ਚ ਵੀ ਦੇਖਣਗੇ, ਠੀਕ ਹੈ।
ਹੂੰ
ਹੁਣ ਲੋਕਾਂ ਘੁੰਮ ਫਿਰ ਕੇ ਜਿਹੜੀ ਗੱਲ ਆ ਉੱਥੇ ਹੀ ਆਉਂਦੀ ਆ। ਜੇ ਕਿਸੇ ਨੂੰ ਮਤਲਬ ਹੁਣ ਫਿਲਮ ਹੈ, ਹੁਣ ਕੱਲ੍ਹ ਨੂੰ ਮੇਰੀ ਮਿੱਟੀ 2 ਰਿਲੀਜ਼ ਹੋਊਗੀ, ਅੱਜ ਨਹੀਂ ਤੇ 2024 'ਚ ਹੋਊਗੀ, ਹੈ ਨਾ।
ਹੂੰ
ਹੁਣ ਜਿਹੜੇ ਲੋਕਾਂ ਨੂੰ ਮਿੱਟੀ ਪਸੰਦ ਸੀ, ਜੇ ਉਹ ਲੋਕ ਇਹ ਸੋਚਣਗੇ ਵੀ ਨਹੀਂ ਯਾਰ ਵੀ ਮਿੱਟੀ ਉਦੋਂ ਦੇਖੀ ਸੀ ਤੇ ਹੁਣ ਮਿੱਟੀ 2 ਦੇਖਾਂਗੇ, ਤਾਂ ਉਹ ਥੀਏਟਰ 'ਤੇ ਜਾਣਗੇ ਤਾਂ ਮੇਰੀ ਅਗਲੀ ਫਿਲਮਾਂ ਨੂੰ ਸ਼ੋਅ ਮਿਲਣਗੇ,
ਹੂੰ ਹੂੰ
ਨਹੀਂ ਤਾਂ ਨਹੀਂ ਮਿਲਣਗੇ। ਬਾਕੀ ਰੌਲਾ ਨਿਊਜ਼ਾਂ ਤੇ ਜਿੰਨਾ ਮਰਜ਼ੀ ਅਸੀਂ ਪਾਈ ਜਾਈਏ, ਪਰ ਅਸੀਂ ਦੂਜੇ ਦੀ ਹੈਲਪ ਨਹੀਂ ਕਰਨ ਜਾਂਦੇ। ਜਦੋਂ ਮਸੰਦ ਵੇਲੇ ਮੈਂ ਰੌਲਾ ਪਾਉਂਦਾ ਸੀ ਉਦੋਂ ਹਰ ਫਾਰਮਰ ਨਹੀਂ ਆਇਆ, ਅੱਜ ਹਰ ਫਾਰਮਰ ਰੌਲਾ ਪਾਉਂਦਾ ਮੈਂ ਨਹੀਂ ਗਿਆ, ਇੱਕ ਦਿਨ ਗੱਬਰ ਰੌਲਾ ਪਾਊਗਾ ਉਹ ਨਹੀਂ ਜਾਊਗਾ।
ਹੂੰ ਹੂੰ
ਪਰ ਐਂਡ ਆਫ ਦਾ ਸਾਨੂੰ ਹੁਣ ਮੈਨੂੰ ਇਹ ਲੱਗਦਾ ਵੀ ਰੌਲਾ ਪਾ ਕੇ ਕਰਾਂਗੇ ਕੀ ਯਾਰ।
ਨਹੀਂ, ਕਿਤੇ ਨਾ ਕਿਤੇ ਏਕਤਾ ਨਹੀਂ ਹੈ, ਇਹ ਕਹਿਣਾ ਚਾਹੁੰਦੇ ਤੁਸੀਂ?
ਯਾਰ ਮੈਂ ਕਹਿੰਦਾ ਏਕਤਾ ਨੂੰ ਛੱਡ ਤੂੰ, ਲੱਗ ਗਈ ਫਿਲਮ, ਲੋਕ ਹੀ ਨਹੀਂ ਗਏ।
ਹੂੰ ਹੂੰ ਹੂੰ
ਤੁਸੀਂ 15-20 ਲੱਖ ਰੁਪਏ ਲਾ ਕੇ ਮਲਟੀਪਲੈਕਸਾਂ 'ਚ ਫਿਲਮ ਲੱਗਦੀ ਹੈ, ਲੋਕ ਫੇਰ ਨਹੀਂ ਜਾਂਦੇ ਮਲਟੀਪਲੈਕਸਾਂ 'ਚ, ਟਿਕਟ ਹੀ ਤੁਹਾਡੀ 350 ਦੀ ਹੈ ਯਾਰ।
ਹੂੰ ਹੂੰ
ਇਹ ਤਾਂ ਬੇਸਿਕਲੀ ਮੁੱਦਾ ਇਹ ਨਹੀਂ ਹੈਗਾ ਥੀਏਟਰ ਵਾਲੇ ਫਿਲਮ ਨਹੀਂ ਲਾਉਂਦੇ, ਮੁੱਦਾ ਇਹ ਆ ਵੀ ਸਾਡੀ ਸਰਕਾਰ ਕੁਛ ਨਹੀਂ ਕਰਦੀ।
ਹੂੰ
ਪੰਜਾਬੀ ਫਿਲਮ ਦੀ ਟਿਕਟ ਸਸਤੀ ਹੋਣੀ ਚਾਹੀਦੀ ਆ।
ਹੂੰ
ਜਿਹੜੀ ਫਿਲਮ ਇੱਕ ਛੋਟੀ ਫਿਲਮ ਬਣਦੀ ਆ 1.5 2 3 ਕਰੋੜ 'ਚ, ਸਰਕਾਰ ਯਾਰ ਕੁਛ ਤਾਂ ਸਰਕਾਰ ਕਰ ਸਕਦੀ ਆ।
ਇਹ ਸਰਕਾਰ ਡਿਸਾਈਡ ਕਰਦੀ ਆ ਰੇਟ, ਟਿਕਟ ਦਾ ਰੇਟ।
ਸਰਕਾਰ ਆਫਟਰ ਸਰਕਾਰ ਹੈ, ਜੇ ਕਰੋਨਾ 'ਚ ਲੋਕਾਂ ਨੂੰ ਮੁਰਗਿਆਂ ਵਾਂਗੂ ਘਰਾਂ 'ਚ ਖੁੱਡਿਆਂ 'ਚ ਬੰਦ ਕਰ ਸਕਦੀ ਹੈ, ਸਰਕਾਰ ਬਹੁਤ ਕੁਛ ਕਰ ਸਕਦੀ ਹੈ, ਠੀਕ ਹੈ।
ਹੂੰ
ਉਹਨਾਂ ਨਾਲ ਬਹਿ ਕੇ ਗੱਲ ਹੋਵੇ, ਸਾਡੀ ਪੰਜਾਬੀ ਫਿਲਮ ਹੈ ਯਾਰ, ਅਸੀਂ ਇਹ ਤੋਂ ਟੈਕਸ ਛੱਡਦੇ ਹਾਂ, ਅਸੀਂ 10 ਚੀਜ਼ਾਂ ਹੋਰ ਕਰਦੇ ਹਾਂ, ਹਨਾ।
ਠੀਕ ਆ, ਓਕੇ, ਠੀਕ ਹੈ।
ਤੁਸੀਂ ਇਹਨਾਂ ਦੀ ਟਿਕਟ ਜਿਹੜੀ ਸਸਤੀ ਰੱਖੋ, ਇੱਕ ਪੈਟਰਨ ਹੋਵੇ, ਦੋ ਹੀ ਸ਼ੋਅ ਦੇ ਦਿਓ ਯਾਰ, ਪਰ ਟਿਕਟ ਜਿਹੜੀ 150 ਦੀ ਰੱਖੋ ਵੀ ਛੋਟੀ ਫਿਲਮ ਹੈ, ਫਿਲਮਾਂ ਦੀ ਕੈਟਾਗਰੀ ਹੋਵੇ ਵੀ ਦਿੱਪੀ ਦੀ, ਦਲਜੀਤ ਦੀ ਵੱਡੀਆਂ ਫਿਲਮਾਂ ਹੁੰਦੀਆਂ ਨੇ, ਹਨਾ, ਉਹਨਾਂ ਦੇ ਪੈਸਾ ਖਰਚਾ ਹੁੰਦਾ ਨੇ, ਰੂਨਾ ਐਮੀ ਦੀ ਹੁੰਦਾ ਉਹਨਾਂ ਕੋਲ, ਉਹ ਪੈਸਾ ਲਾਉਂਦੇ ਨੇ ਪ੍ਰੋਡਿਊਸਰ ਉਹਨਾਂ ਪਿੱਛੇ।
ਹੂੰ ਬਿਲਕੁਲ। ਹੂੰ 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 ਹੂੰ
ਉਹਨਾਂ ਦੀ ਫਿਲਮਾਂ ਦਾ ਇੱਕ ਬਹੁਤ ਵਧੀਆ ਉਹ ਹੁੰਦਾ ਹੈ ਵਿਊ, ਜੋ ਵੀ ਤੁਸੀਂ ਲੈ ਲਓ, ਹਨਾ, ਉਹਨਾਂ ਨੂੰ ਲੋਕ ਦੇਖ ਸਕਦੇ ਨੇ 350, ਉਹਨਾਂ ਦੀ ਆਡੀਅੰਸ 350 ਰੁਪਏ ਖਰਚ ਕਰਦੀ ਹੈ।
ਹੂੰ
ਉਹ 350 ਅਗਲਾ ਸੋਚਦਾ ਯਾਰ ਮੈਂ ਹਰ ਫਾਰਮਰ ਦੀ ਫਿਲਮ ਕਿਉਂ ਦੇਖਾਂ, ਮੈਂ ਐਨੀਮਲ ਨਾ ਦੇਖਾਂ 350 ਜਾ ਕੇ। ਤੂੰ ਕੀ ਦੇਖੇਂਗਾ?
ਬਿਲਕੁਲ ਬਿਲਕੁਲ।
ਐਨੀਮਲ ਦੇਖੇਂਗਾ ਕਿ ਹਰ ਫਾਰਮਰ ਦੀ ਫਿਲਮ ਦੇਖੇਂਗਾ? ਦੱਸ, ਐਨੀਮਲ ਦੇਖੇਂਗਾ ਨਾ।
ਐਨੀਮਲ ਬਿਲਕੁਲ।
ਆਹ ਗੱਲ ਹੈ, ਲੋਕ ਨੇ ਇਸ ਲਈ ਜਿਹੜੀਆਂ ਮੈਨੂੰ ਲੱਗਦਾ ਵੀ ਜਿਹੜੀਆਂ ਫਿਲਮਾਂ ਤੁਸੀਂ ਅਸੀਂ ਮਲਟੀਪਲੈਕਸਾਂ ਨੂੰ, ਮੇਰਾ ਮਨ ਹੈ ਮੈਂ ਮਲਟੀਪਲੈਕਸ ਚ ਲਾਵਾਂ, ਉਹ ਫਾਇਦਾ ਕੀ ਮਲਟੀਪਲੈਕਸ ਚ ਲਾ ਕੇ? ਮੰਡੀਆਂ 'ਚ ਬਹੁਤ ਥੀਏਟਰ ਨੇ, ਸੋਹਣੇ ਥੀਏਟਰ ਨੇ, ਉੱਥੇ ਟਿਕਟ ਵੀ ਸਸਤੀ ਹੈ।
ਬਾਈ ਉਹ ਕਹਿੰਦੇ ਮੈਂ ਰਿਕਵਰੀ ਕਿਵੇਂ ਕਰੂੰ, ਮੈਂ ਰਿਕਵਰੀ ਕਿਵੇਂ ਕਰੂੰ, ਮੈਂ ਇੰਨੇ ਪੈਸੇ ਲਾ ਚੁੱਕਿਆ 20-50 ਲੱਖ ਰੁਪਇਆ, ਜੇ ਥੀਏਟਰ 'ਚ ਨਹੀਂ ਲੱਗੂ ਮੇਰੇ ਰਿਕਵਰੀ।
ਉਧਰ ਨੂੰ ਹੋਈਏ ਹੈ। ਉਹ ਨਹੀਂ, ਮਲਟੀਪਲੈਕਸ 'ਚ ਹੋਰ ਲੱਗ ਜਾਣਾ 20 ਲੱਖ, ਫਿਰ ਵੀ ਨਹੀਂ ਰਿਕਵਰੀ ਹੋਣੀ।
ਅੱਛਾ
ਹਾਂ, ਇੱਥੇ ਪਹਿਲਾ ਸ਼ੋਅ ਨਹੀਂ ਭਰਦਾ, ਦੂਜਾ ਨਹੀਂ ਭਰਦਾ, ਤੀਜਾ ਲਾ ਕੇ ਸੁੱਟ ਦਿੰਦੇ ਨੇ ਫਿਲਮ।
ਅੱਛਾ ਜੀ।
ਉੱਥੋਂ 15-20 ਲੱਖ ਹੋਰ ਲੱਗ ਜੂ। ਪਹਿਲੀ ਤਾਂ ਰਿਕਵਰੀ ਬਹੁਤ ਦੂਰ ਦੀ ਗੱਲ ਹੈ। ਮਲਟੀਪਲੈਕਸਾਂ 'ਚ ਸਾਨੂੰ ਪਤਾ ਹੈ ਨਹੀਂ ਜਾਂਦੇ ਲੋਕ ਯਾਰ, ਚੰਗੀਆਂ ਚੰਗੀਆਂ ਫਿਲਮਾਂ ਨੂੰ ਨਹੀਂ ਜਾਂਦੇ, ਵੱਡੇ ਵੱਡੇ ਐਕਟਰਾਂ ਦੀ ਸਿੰਗਰਾਂ ਦੀ ਫਿਲਮਾਂ ਨੂੰ ਵੀ ਲੋਕ ਨਹੀਂ ਜਾਂਦੇ। ਜਦ ਤੱਕ ਲੋਕ ਨਹੀਂ ਜਾਂਦੇ ਤੁਸੀਂ ਥੀਏਟਰ ਵਾਲੇ ਤੋਂ ਉਂਗਲੀ ਨਹੀਂ ਚੱਕ ਸਕਦੇ।
ਬਾਈ ਲੋਕਾਂ 'ਚ ਕਿਤੇ ਨਾ ਕਿਤੇ ਭੇਡ ਚਾਲ ਵੀ ਹੈਗੀ ਹੈ ਕਿ ਯਾਰ ਜੇ ਉਹ ਜਾ ਰਹੇ ਤਾਂ ਮੈਂ ਵੀ ਜਾਵਾਂ, ਆਪ ਸੋਚ ਕੇ ਨਹੀਂ ਜਾਂਦੇ ਕਿ ਕੀ ਚੰਗਾ ਕੀ ਮਾੜਾ, ਉਹ ਜਾ ਰਿਹਾ ਤਾਂ ਮੈਂ ਵੀ ਜਾਵਾਂ।
ਉਹ ਅਗਲਾ ਕਹਿੰਦਾ ਮੈਂ 350, ਨਹੀਂ ਨਹੀਂ, ਉਹ ਯਾਰ ਹੁਣ ਦੋ ਫਿਲਮਾਂ ਲੱਗੀਆਂ, ਸੈਮ ਬਹਾਦਰ ਤੇ ਐਨੀਮਲ, ਸਾਰੇ ਐਨੀਮਲ ਦੇਖਣ ਗਏ, ਸਾਰਿਆਂ ਨੂੰ ਸਵਾਦ ਚਾਹੀਦਾ, ਫਿਲਮ ਉਹ ਮਾੜੀ ਹੈ, ਸੈਮ ਬਹਾਦਰ ਬਹੁਤ ਕਲਾਸ ਸਿਨੇਮਾ ਹੈ, ਲੋਕਾਂ ਨੂੰ ਸਵਾਦ ਚਾਹੀਦਾ।
ਐਨੀਮਲ ਦੇਖਣ ਗਏ। ਬਹੁਤ ਸੋਹਣੀ ਫਿਲਮ, ਬਹੁਤ ਸੋਹਣੀ ਫਿਲਮ ਹੈ ਬਿਲਕੁਲ। ਹੂੰ
ਅਰਜਨ ਵੈਲੀ ਨੇ ਖਿੱਚ ਕੇ ਗੜਾਸੀ ਮਾਰੀ ਤੇ ਸਾਰੀ ਦੁਨੀਆ ਦਾ ਥੱਕਿਆ ਹਾਰਿਆ ਪਰੇਸ਼ਾਨ ਆਦਮੀ ਹੋ ਕੇ ਮੈਂ ਰਿਲੈਕਸ ਹੋ ਕੇ ਆਉਣਾ, ਮਜ਼ਾ ਲੈ ਕੇ ਆਉਣਾ, ਤੇ ਮਜ਼ਾ ਤਾਂ ਚਾਹੀਦਾ ਹੀ ਆ। ਤੇ ਉਸ ਤੋਂ ਬਾਅਦ ਲੋਕਾਂ ਨੂੰ ਕਿਤੇ ਨਾ ਕਿਤੇ ਦੂਜਾ ਸਵਾਲ ਇਹ ਹੁੰਦਾ ਵੀ ਕੀ ਜਿਹੜੇ ਸਾਡੇ ਲੋਕ ਨੇ ਅਗਰ ਇਹ ਥੀਏਟਰਾਂ 'ਚ, ਜਦੋਂ ਦੇਖੋ 100 ਰੁਪਏ ਦੀ ਟਿਕਟ ਹੋਈ ਸਿਨੇਮਾ ਵਾਲੇ ਦਿਨ, ਲੋਕਾਂ ਨੇ ਇੱਕ ਵੀ ਫਿਲਮ ਨਹੀਂ ਛੱਡੀ।
ਹੂੰ ਹੂੰ
ਲੋਕਾਂ ਕੋਲ ਹੁਣ ਕਿਹੜਾ ਪੈਸੇ ਅਸਮਾਨ ਤੋਂ ਡਿੱਗਦੇ ਨੇ <laughs> ਬਈ ਉਹ ਹਰ ਹਫਤੇ 350 ਰੁਪਏ ਖਰਚੇ, ਫੈਮਿਲੀ ਲੈ ਕੇ ਜਾਵੇ ਤਾਂ 10,000 ਰੁਪਏ ਫਿਲਮਾਂ ਲਈ ਰੱਖੇ।
ਜੇਬ ਵੀ ਟਾਈਟ ਹੈ।
ਪੰਜਾਬੀ ਫਿਲਮਾਂ ਦੀ ਟਿਕਟ ਸਸਤੀ ਹੋਣੀ ਚਾਹੀਦੀ ਹੈ, ਨਹੀਂ ਤਾਂ ਪੰਜਾਬੀ ਜਿਹੜੇ ਛੋਟੇ ਮੇਕਰ ਨੇ, ਮੈਨੂੰ ਇਹ ਲੱਗਦਾ ਮੰਡੀਆਂ 'ਚ ਫਿਲਮ ਲਾਓ 2-3 ਦਿਨ 'ਚ ਪਤਾ ਲੱਗ ਜਾਂਦਾ ਤੁਹਾਨੂੰ।
ਬਾਈ ਜਿਵੇਂ ਤੁਹਾਡੀ ਗੱਲ ਕਰੀਏ, ਤੁਸੀਂ ਚਲੋ ਆਪਾਂ ਤੁਸੀਂ ਹੁਣ ਇੱਕ ਗੱਲ ਕੀਤੀ ਕਿ ਲੋਕ ਸਵਾਦ ਚਾਹੁੰਦੇ ਨੇ, ਪਰ ਜੇਕਰ ਆਪਾਂ ਤੁਹਾਡੀ ਫਿਲਮਾਂ ਦੀ ਗੱਲ ਕਰੀਏ, ਤੁਸੀਂ ਤਾਂ ਮੁੱਦਾ ਪੰਜਾਬ ਦਾ ਚੱਕਦੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਫਿਲਮ ਉਹ ਕਰਨ ਤੋਂ ਪਹਿਲਾਂ?
ਹਾਂ, ਤੇ ਮੇਰੀ ਫਿਲਮ ਸਵਾਦ ਨਹੀਂ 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 ਨਹੀਂ, ਮੇਰੀ ਫਿਲਮ 'ਚ ਸਵਾਦ ਹੁੰਦਾ, ਮਿੱਟੀ 'ਚ ਸਵਾਦ ਨਹੀਂ ਸੀ, ਮਸੰਦ 'ਚ ਸਵਾਦ ਨਹੀਂ ਆਇਆ।
ਬਹੁਤ ਸੀ। ਨਹੀਂ ਪੂਰਾ ਸੀ।
ਫਿਰ ਮਿੱਟੀ ਵਿਰਾਸਤ ਬੱਬਰਾਂ ਦੀ 'ਚ ਮੈਂ ਤਾਂ
ਨਹੀਂ ਮੈਂ ਉਸ ਪਾਸੇ ਨੂੰ ਲੈ ਗਿਆ ਵੀ ਗਾਣਾ ਨੱਚਣਾ ਗਾਣਾ ਜਾਂ ਇੱਦਾਂ ਦਾ ਕੁਝ।
ਉਹ ਯਾਰ ਨੱਚਣਾ ਗਾਣਾ ਹੁਣ ਹੈਗਾ ਤਾਂ ਸੀ ਮੇਰਾ ਦਿਲ ਤੇਰੇ ਆਹ ਇਹਦੇ 'ਚ, ਉਹ ਤਾਂ ਸਰ ਮਿੱਟੀ ਦਾ ਹੀ ਮੇਰਾ ਦਿਲ ਤੇਰੇ ਨੈਣਾਂ 'ਚ ਹੋ ਗਿਆ। ਹੁਣ ਇਹਦੇ 'ਚ ਪਰੀਆਂ ਦਾ ਦਿਲ ਤੋੜ ਕੇ ਧਰਤੀ ਤੇ ਆ, ਕਿੱਡਾ ਸੋਹਣਾ ਗਾਣਾ, ਸ਼ੇਰਾਂ ਦਾ ਸ਼ਿਕਾਰ ਨਹੀਂ ਉਹ ਕਰ ਦੇਣਾ ਕੁੱਤੇ ਬੱਲਿਆ, ਹਨਾ।
ਨਹੀਂ ਦੂਜੇ 'ਚ ਵੀ ਸੀ। ਠੀਕ ਹੈ ਠੀਕ।
ਐਂ ਥੋੜੀ ਸਾਰੇ ਅਸੀਂ, ਮੈਂ ਡਾਰਕ ਸਿਨੇਮਾ ਨਹੀਂ ਬਣਾਉਂਦਾ, ਮੈਂ ਹਮੇਸ਼ਾ ਐਕਸ਼ਨ ਮੂਵੀ ਕਰਦਾ।
ਹੂੰ ਹੂੰ ਬਿਲਕੁਲ।
ਤੇ ਲੋਕਾਂ ਨੂੰ ਕੋਈ ਬੰਦਾ ਇਹ ਉੱਠ ਕੇ ਨਹੀਂ ਕਹਿ ਸਕਦਾ ਵੀ ਜਿਹੜੀ ਫਿਲਮ ਮੈਂ ਲਿਖੀ ਹੈ ਤੇ ਮੈਂ ਬਣਾਈ ਹੈ, ਚਲੋ ਮੈਂ ਕਿਸੇ 'ਚ ਐਕਟ ਕਰਾਂ ਬਾਅਦ ਦੀ ਗੱਲ ਹੈ, ਉਹ 'ਚ ਮੇਰਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਉਹ ਫਿਲਮ 'ਚ ਸਵਾਦ ਨਹੀਂ ਆਉਂਦਾ, ਇਹ ਤੁਸੀਂ ਨਹੀਂ ਕਹਿ ਸਕਦੇ।
ਹੂੰ ਹੂੰ ਹੂੰ
ਚਾਹੇ ਮਿੱਟੀ ਦੇਖ ਲਓ, ਚਾਹੇ ਮਿੱਟੀ ਵਿਰਾਸਤ ਬੱਬਰ ਦੀ ਦੇਖ ਲਓ, ਚਾਹੇ ਮਸੰਦ ਦੇਖ ਲਓ, ਆਹ ਤਿੰਨ ਫਿਲਮਾਂ 'ਚ ਮੇਰਾ ਇਨਵੋਲਵਮੈਂਟ ਰਿਹਾ।
ਹੂੰ
ਅਗਰ ਤਿੰਨਾਂ 'ਚ ਸਵਾਦ ਨਹੀਂ ਆਇਆ ਮੈਂ ਇੰਡਸਟਰੀ ਛੱਡ ਦੂੰਗਾ।
ਹੂੰ ਬਾਈ ਇੱਕ ਹੋਰ ਚੀਜ਼ ਹੈ, ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ, ਇਹ ਸਵਾਲ ਨੇ ਲੋਕਾਂ ਦੇ ਜੋ ਅਕਸਰ ਡਿਸਕਸ਼ਨ 'ਚ ਜਾਂ ਕਿਤੇ ਵੀ ਸਾਨੂੰ ਮਿਲ ਜਾਂਦੇ ਨੇ, ਉਹ ਕਹਿੰਦੇ ਨੇ ਜਿਹੜੇ ਪੰਜਾਬੀ singer ਨੇ, actor ਨੇ, ਪੰਜਾਬ ਅਤੇ ਪੰਜਾਬੀਅਤ ਨੂੰ ਆਪਣੇ ਮਤਲਬ ਲਈ ਵਰਤਦੇ ਨੇ। ਫੋਰ ਐਗਜ਼ਾਮਪਲ ਭਾਵੇਂ ਸ਼ਹੀਦੀ ਦਿਹਾੜੇ ਹੋਣ, ਭਾਵੇਂ ਜਿਵੇਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, 1 ਤੋਂ ਲੈ ਕੇ 6 ਜੂਨ ਦੀ ਗੱਲ ਕਰ ਲਈਏ, ਤਾਂ ਐਕਟਰਾਂ ਕੋਲੋਂ ਇੰਨਾ ਕੁ ਤੱਕ ਉਪਰਾਲਾ ਨਹੀਂ ਕੀਤਾ ਜਾਂਦਾ ਕਿ ਉਹ ਆਪਣੀ ਕੋਈ ਫਿਲਮ ਲਈ ਗਾਣਾ ਹੀ ਰੋਕ ਦੇਣ, ਉਹ ਚਲਾਉਂਦੇ ਨੇ।
ਅੱਛਾ ਮੇਰੀ ਗੱਲ ਸੁਣ, ਅੱਜ ਤੱਕ ਇੱਦਾਂ ਹੋਇਆ ਨਹੀਂ, ਠੀਕ ਹੈ ਹਨਾ।
ਓਕੇ।
ਦੇਖੋ ਹਰ ਗੱਲ ਦਾ ਬਲੇਮ actor ਹੈ, singer ਹੈ, ਇਹ ਹੈ ਫਲਾਨਾ ਦਾ ਬੜਾ, ਇਹ ਕੋਈ ਕਿਤੇ ਹੁੰਦਾ ਨਹੀਂਗਾ ਸਰ, ਪੰਜਾਬ 'ਚ ਹੀ ਹੁੰਦਾ ਹਰ ਗੱਲ ਤੇ actor ਨੂੰ, ਹਨਾ।
ਹੂੰ ਹੂੰ ਠੀਕ ਹੈ।
ਇਹ 'ਚ ਦੋ ਗੱਲਾਂ ਨੇ, ਪਹਿਲੀ ਮੈਂ ਤੁਹਾਨੂੰ ਦੱਸਦਾ, ਤੁਹਾਡਾ ਜਵਾਬ ਦਿੰਦਾ, 1 ਤੋਂ 6 ਜੂਨ ਤੱਕ ਦੋ ਫਿਲਮਾਂ ਆਈਆਂ ਸੀਗੀਆਂ ਇਸ ਸਾਲ, ਮੇਕਰਾਂ ਨੇ ਲਾਤੀਆਂ, ਡੇਟ ਖਾਲੀ ਸੀ, ਉਹਨਾਂ ਕੋਲ ਡੇਟ ਨਹੀਂ ਹੋਊਗੀ ਜਾਂ ਜੋ ਵੀ ਰੀਜ਼ਨ ਹੋਊਗਾ, ਦੋਨਾਂ 'ਚ ਲੋਕ ਗਏ ਨੇ ਫਿਰ।
ਹੂੰ ਹੂੰ ਹੂੰ। ਸੁਪਰ ਹਿੱਟ ਰਹੀਆਂ ਨੇ, ਨਾਮ ਵੀ ਲੈ ਦੋ ਹੁਣ।
ਗਏ ਨੇ ਨਾ ਲੋਕ, ਮੈਂ ਨਹੀਂ ਲੈਂਦਾ ਨਾਮ ਯਾਰ, ਤੁਸੀਂ ਲੱਭੋ।
ਠੀਕ ਹੈ।
ਮੇਰਾ ਮਤਲਬ ਇਹ ਨਹੀਂ ਹੈਗਾ ਉਸ actor ਤੇ ਤੁਸੀਂ ਬਲੇਮ ਕਰਦੇ ਹੋ, ਤੁਸੀਂ ਨਹੀਂ ਜਾਂਦੇ ਨਾ ਅਗਲੀ ਵਾਰ ਕੋਈ ਹਿੰਮਤ ਨਾ ਕਰਦਾ
ਵੀ ਅਸੀਂ ਨਹੀਂ ਲਾਣੀ ਬਾਈ, ਠੀਕ ਹੈ।
ਠੀਕ ਹੈ ਨਾ। ਹਰ ਗੱਲ ਤੇ ਹੁਣ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜੇ ਦੇ ਠੇਕੇ ਨਹੀਂ ਖੋਲ੍ਹਣੇ ਚਾਹੀਦੇ।
ਬਿਲਕੁਲ ਬਾਈ, ਉਹੀ ਆ ਗਾਂਧੀ ਜਯੰਤੀ 15 ਅਗਸਤ 26 ਜਨਵਰੀ ਨੂੰ ਬੰਦ ਹੋ ਸਕਦੇ ਨੇ।
ਤੇ ਇਹ ਸਾਡਾ ਬਹੁਤ ਵੱਡਾ ਆ ਹਨਾ, ਪਰ ਉਦੋਂ ਵੀ ਖੁੱਲ੍ਹਦੇ ਨੇ।
ਬਿਲਕੁਲ।
ਅੱਛਾ, ਜੇ ਉਹ ਖੋਲ੍ਹਦੇ ਨੇ ਤਾਂ ਪੀਣ ਵਾਲੇ ਵੀ ਤਾਂ ਪਹੁੰਚਦੇ ਨੇ ਨਾ, ਹਨਾ, ਤਾਂ ਹੀ ਖੋਲ੍ਹਦੇ ਆ।
ਤਾਂ ਹੀ ਖੁੱਲਦੇ ਨੇ।
ਜੇ ਉਦਣ ਲੋਕ ਹੀ ਇਹ ਡਿਸਾਈਡ ਕਰ ਲੈਣ ਯਾਰ, ਲੋਕ ਵੀ ਤਾਂ, ਮੈਂ ਨਾ 12ਵੀਂ ਚ ਸੀਗਾ ਉਦੋਂ, ਸਾਡੇ ਸਕੂਲ 'ਚ ਨਾ ਬੰਗਿਆਂ 'ਚ ਸੀਗਾ ਇੱਕ ਸਕੂਲ ਸਾਡਾ, ਉੱਥੇ ਕੁਝ ਲੋਕ ਆਏ ਸੀ, ਉਹਨਾਂ ਨੇ ਇੱਕ ਗੱਲ ਕਹੀ ਸੀ ਉਦੋਂ, ਕੋਈ ਹੋਈ ਹੋਊਗੀ ਵਰਲਡ ਲੈਵਲ ਤੇ ਸੰਧੀ, ਹੁਣ ਉਹ ਝੂਠ ਸੀ ਸੱਚ ਸੀ ਮੈਨੂੰ ਨਹੀਂ ਪਤਾ। ਉਹਨਾਂ ਨੇ ਇੱਕ ਗੱਲ ਦੱਸੀ ਸੀ, ਕਹਿੰਦੇ ਜੀ ਵੀ ਇਹ ਸੰਧੀਆਂ ਹੋ ਗਈਆਂ ਨੇ ਵੀ ਇੱਕ ਦੇਸ਼ ਦਾ ਸਮਾਨ ਦੂਜਾ ਦੇਸ਼ ਖਰੀਦੂਗਾ, ਉੱਥੇ ਜਾ ਕੇ ਅਸੀਂ ਸਮਾਨ ਵੇਚ ਸਕਦੇ ਹਾਂ, ਸਾਰੇ ਦੇਸ਼ ਇੱਕ ਦੂਜੇ 'ਚ ਜਾ ਕੇ ਸਮਾਨ ਵੇਚਣਗੇ।
ਅੱਛਾ, ਠੀਕ ਹੈ।
ਜਾਪਾਨ ਵਾਲਿਆਂ ਦੀ ਅਮਰੀਕਾ ਵਾਲਿਆਂ ਨਾਲ ਹੋ ਗਈ ਹੋਊਗੀ, ਤੇ ਉਹਨਾਂ ਨੇ ਹਦਵਾਣੇ ਭੇਜੇ ਸ਼ਾਇਦ ਉਦੋਂ, ਮੈਨੂੰ ਯਾਦ ਨਹੀਂ, ਮੈਂ ਹੁਣ ਕਾਫੀ ਟਾਈਮ ਹੋ ਗਿਆ, ਪਰ ਕੁਛ ਸੀਗਾ ਹਦਵਾਣੇ ਹੀ ਸੀ ਸ਼ਾਇਦ, ਭੇਜੇ ਨੇ। ਤੇ ਉਹ ਜਾਪਾਨ ਦੇ ਜਿਹੜਾ ਪ੍ਰਾਈਮ ਮਿਨਿਸਟਰ ਸੀ ਜਾਂ ਕੋਈ ਹੋਊਗਾ ਬੰਦਾ, ਉਹਨੇ ਕਿਹਾ ਵੀ ਦੇਖੋ ਇਹ ਸੰਧੀ ਆ, ਮੈਂ ਰੋਕ ਨਹੀਂ ਸਕਦਾ, ਹੁਣ ਤੁਸੀਂ ਡਿਸਾਈਡ ਕਰਨਾ ਵੀ ਆਪਣੀ ਦੇਸ਼ ਦੀ ਖਰੀਦਣੀ ਕਿ ਉਹਨਾਂ ਦੀ ਖਰੀਦਣੀ ਆ।
ਅੱਛਾ ਜੀ, ਠੀਕ ਹੈ।
ਠੀਕ ਹੈ, ਉਹ ਗਏ, ਲੋਕਾਂ ਨੇ ਖਰੀਦੇ ਨਹੀਂ, ਸੜ ਕੇ ਗਏ। ਦੂਜੀ ਵਾਰ ਉਹ ਫਸਲ ਆਈ ਹੋਈ ਨਹੀਂ, ਉਹਨਾਂ ਨੇ ਭੇਜੇ ਹੀ ਨਹੀਂ ਉੱਥੇ, ਹਨਾ।
ਬਿਲਕੁਲ।
ਸਾਡਾ ਤਾਂ ਸਾਰੇ ਖਤਮ ਹੈ, ਕਣਕ ਸਾਡੀ ਫਸਲ ਨਹੀਂ, ਚਾਹ ਪੱਤੀ ਸਾਡੀ ਨਹੀਂ ਹੈਗੀ, ਕੋਦਰਾ ਕਿੱਥੇ ਆ?
ਬਿਲਕੁਲ।
ਗੱਲ ਅਸੀਂ ਲੋਕ ਗੂਚੀ ਗੂਚੀ ਕਰੀ ਜਾਂਦੇ ਆ ਹਰ ਗਾਣੇ 'ਚ, ਹਰ ਗਾਣੇ 'ਚ। ਕੋਈ ਗਾਣੇ 'ਚ ਕਹਿੰਦਾ ਬਈ ਆਹ ਨਹੀਂ ਕੀਤਾ, ਦਾਰੂ ਪੀਤੀ ਆ, ਲੈ ਦੱਸੋ, ਪ੍ਰਾਊਡ ਵਾਲੀ ਗੱਲ ਥੋੜ੍ਹੀ ਆ ਯਾਰ।
ਨਹੀਂ ਹੋਣੀ ਚਾਹੀਦੀ ਇਹ ਗੱਲਾਂ।
ਗੱਲ ਕੀ ਆ, ਅਸੀਂ ਗੱਲ ਜਿਹੜੀ ਕਰਦੇ ਆ ਨਾ, ਅਸੀਂ ਉੱਪਰੋਂ ਉੱਪਰੋਂ ਕਰਦੇ ਆ, ਅਸੀਂ ਗੱਲਾਂ ਬਣਾਉਂਦੇ ਆ,
ਠੀਕ ਹੈ, ਠੀਕ ਹੈ।
ਅਸੀਂ ਗੱਲਾਂ ਬਣਾਉਂਦੇ ਆ ਵੀ ਐਦਾਂ ਨਹੀਂ। ਮੈਂ ਵੀ ਤਾਂ ਰੱਖਿਆ ਨਾ, ਦਾਰੂ ਪੀਰੀ ਮੁਰਗੇ ਖਾਣੇ, ਜੱਟਾਂ ਦੇ ਪੁੱਤ ਰਹਿਣਾ ਚਾਹੁੰਦੇ ਕੱਲਮ ਕੱਲੇ ਨੇ, ਮਿੱਟੀ ਦਾ ਗਾਣਾ ਨਹੀਂ ਹੈਗਾ? ਹੈਗਾ ਹੈ ਨਾ, ਮਿੱਟੀ ਵਿਰਾਸਤ ਬੱਬਰਾਂ ਤੇ ਵੀ ਸੀ, ਕਰ ਲੈ ਜੁਗਾੜ ਮਿੱਤਰਾ, ਬੋਤਲਾਂ ਦਾ ਕਰ ਲੈ ਜੁਗਾੜ। ਲੋਕ ਸੁਣਦੇ ਨੇ, ਅਸੀਂ ਬਣਾਉਂਦੇ ਆ। ਹਰ ਵਾਰ ਜਿਹੜੀ ਉਂਗਲ ਹੈ ਉਹ ਫਿਲਮ ਇੰਡਸਟਰੀ ਤੇ ਕਿਉਂ ਉੱਠਦੀ ਆ? ਲੋਕਾਂ ਨੂੰ ਉਂਗਲ ਉਠਾਓ ਨਾ, ਲੋਕਾਂ ਨੂੰ ਚੱਕੋ ਉਂਗਲ। ਤੁਸੀਂ ਕਿਉਂ ਗਏ ਯਾਰ? ਜੂਨ ਦਰਬਾਰ ਸਾਹਿਬ ਤੇ ਅਟੈਕ ਵਾਲਾ ਉਹ ਹਫਤਾ, ਉਹਦੇ ਤੁਸੀਂ ਫਿਲਮ ਦੇਖਣ ਗਏ ਸਵਾਦ ਲੈ ਲੈ ਕੇ, ਹਨਾ?
ਕੀ ਵਿਰਾਗ ਹੈ ਤੁਹਾਡੇ ਮਨ 'ਚ?
ਤੁਸੀਂ ਕਿਵੇਂ ਕਿਸੇ actor ਤੇ ਉਂਗਲੀ ਚੱਕ ਸਕਦੇ? ਤੁਸੀਂ ਨਹੀਂ ਚੱਕ ਸਕਦੇ, ਤੁਹਾਨੂੰ ਹੱਕ ਹੀ ਨਹੀਂ ਹੈਗਾ।
ਹੂੰ
ਪੰਜਾਬੀ ਪੰਜਾਬੀ ਅਸੀਂ ਕਰੀ ਤਾਂ ਜਾਂਦੇ ਹਾਂ, ਸਾਡੇ ਲੋਕ ਹੀ ਐਂ ਖੜੇ ਹੁੰਦੇ ਨੇ ਭਿਖਾਰੀ ਵਾਂਗੂ ਸਕੂਲਾਂ ਮੂਹਰੇ, ਇੰਗਲਿਸ਼ ਸਕੂਲ ਨਾ ਹੋ ਜਾਵੇ ਸਾਡੇ ਬੱਚੇ ਨੂੰ ਐਡਮਿਸ਼ਨ ਮਿਲ ਜਾਏ ਯਾਰ, ਜਿਵੇਂ ਮਰਜ਼ੀ ਪੈਰੀ ਨਾ ਪੈਣਾ ਪੈ ਜਾਏ ਕਿਤੇ।
ਹੂੰ ਹੂੰ ਬਾਈ ਇੰਗਲਿਸ਼ ਸਕੂਲਾਂ ਦੀ ਗੱਲ ਕੀਤੀ।
ਤੈਨੂੰ ਮੈਂ ਅੱਜ ਇੱਕ ਗੱਲ ਦੱਸਦਾ, 7000 ਭਾਸ਼ਾਵਾਂ ਨੇ ਦੁਨੀਆ 'ਚ, ਠੀਕ ਹੈ।
ਬਿਲਕੁਲ ਸਰ। ਹਾਂ। ਹਾਂਜੀ। ਹੂੰ।
ਪੰਜਾਬੀ 10ਵੇਂ ਨੰਬਰ 'ਤੇ ਆਉਂਦੀ ਹੈ, ਠੀਕ ਹੈ।
ਬਿਲਕੁਲ।
ਆਸਟ੍ਰੇਲੀਆ ਦੇ ਵਿੱਚ ਦੂਜੇ ਨੰਬਰ 'ਤੇ ਬੋਲੀ ਜਾਂਦੀ ਹੈ, ਕੈਨੇਡਾ ਤੇ ਇੰਗਲੈਂਡ 'ਚ ਤੀਜੇ ਨੰਬਰ 'ਤੇ ਬੋਲੀ ਜਾਂਦੀ ਹੈ ਪੰਜਾਬੀ ਭਾਸ਼ਾ। 15 ਕਰੋੜ ਲੋਕ ਪੰਜਾਬੀ ਭਾਸ਼ਾ ਬੋਲਦੇ ਨੇ।
ਬਿਲਕੁਲ।
ਔਰ ਇਹ ਭਾਸ਼ਾ ਐਡੀ ਅਮੀਰ ਭਾਸ਼ਾ, ਮੈਂ ਪੰਜਾਬੀ ਹਾਂ ਇਸ ਕਰਕੇ ਨਹੀਂ ਕਹਿੰਦਾ, ਐਡੀ ਅਮੀਰ ਭਾਸ਼ਾ ਹੈ। ਤੁਸੀਂ ਹਿੰਦੀ 'ਚ ਫ ਬੋਲ ਸਕਦੇ ਹੋ, ਫ ਨਹੀਂ ਬੋਲ ਸਕਦੇ।
ਹੂੰ ਹੂੰ
ਫ ਉਰਦੂ ਦਾ ਸ਼ਬਦ ਹੈ, ਤੁਸੀਂ ਉੱਥੇ ਫੂਲ ਕਹੋਗੇ, ਠੀਕ ਆ, ਪੰਜਾਬੀ 'ਚ ਫ ਵੀ ਆ, ਫ ਵੀ ਆ। ਮੇਰਾ ਨਾਂ ਰੱਬੀ ਕੰਦੋਲਾ ਹੈ। ਇੰਗਲਿਸ਼ 'ਚ ਮੈਂ ਲਿਖਦਾ KANDOLA, RABBI Rabbi, KANDOLA Kandola.
Kandola.
ਤੇ ਕਈ ਲੋਕਾਂ ਨੂੰ ਲੱਗਦਾ ਕੰਡੋਲਾ ਹੈ, ਡੱਡਾ ਆ।
ਬਿਲਕੁਲ।
ਇੰਗਲਿਸ਼ ਕੋਲ ਦੱਦਾ ਹੀ ਨਹੀਂ ਹੈਗਾ।
ਹਾਂ,
ਗਰੀਬ ਭਾਸ਼ਾਵਾਂ ਨੇ ਇਹ ਦੋਨੋਂ ਹੀ, ਇਹਨਾਂ ਕੋਲ ਅੱਧੇ ਅੱਖਰ ਇੱਕੋ ਨਹੀਂ। ਉਰਦੂ ਕਿੱਥੋਂ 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 ਕਿੱਥੋਂ, ਪੰਜਾਬੀ ਤੁਹਾਨੂੰ ਸਭ ਮਿਲਦਾ। ਔਰ ਲੋਕਾਂ ਨੂੰ ਇਹ ਲੱਗਦਾ ਵੀ ਖਰੇ ਪੰਜਾਬੀ ਬੋਲਣਾ ਅੱਜ ਅਨਪੜ੍ਹਾਂ ਦੀ ਭਾਸ਼ਾ ਹੈ।
ਹਾਂ ਬਾਈ, ਇਹ ਵੀ ਇੱਕ ਸਟੇਟਸ ਸਿੰਬਲ ਬਣਾ ਲਿਆ ਨਾ ਲੋਕਾਂ ਨੇ ਕਿ ਅੰਗਰੇਜ਼ੀ ਬੋਲਾਂਗੇ ਤਾਂ ਅਸੀਂ ਪੜ੍ਹੇ ਲਿਖੇ ਲੱਗਾਂਗੇ, ਪੰਜਾਬੀ ਬੋਲਾਂਗੇ ਤਾਂ ਕਿਤੇ ਅਨਪੜ੍ਹ ਨਾ ਕਹਿ ਦੇਵੇ ਸਾਹਮਣੇ ਵਾਲਾ ਸਾਨੂੰ।
ਮੈਂ ਹੁਣ ਤੈਨੂੰ ਇਹ ਗੱਲ ਕਹਿਣਾ, ਹਾਂ ਬਈ ਕੀ ਹਾਲ ਚਾਲ ਤੇਰਾ, ਕਿਵੇਂ ਹੈ? ਸਵਾਦ ਆਉਂਦਾ ਨਾ, ਦੇਖ ਖੁੱਲ ਕੇ ਬੋਲਿਆ, ਮਰਦਾਂ ਵਾਲੀ ਭਾਸ਼ਾ। ਕਿਵੇਂ ਹੈ, ਠੀਕ ਹੈ ਹਨਾ। ਹੁਣ ਮੈਂ ਆਣਾ ਇੰਗਲਿਸ਼, ਪਹਿਲਾਂ ਆਉਂਦਾ ਹਿੰਦੀ 'ਚ, ਔਰ ਸਰ ਕੈਸੇ ਹੋ ਆਪ, ਠੀਕ ਹੈ, ਦੱਬ ਗਏ।
How are you,
ਫਿਰ ਆਇਆ English, Hi, how are you, I am good, how are you.
ਰੋਬੇ ਮਰ ਜਾਂਦਾ।
ਠੀਕ ਹੈ, ਤੂੰ ਤੁਹਾਡੇ ਸਰੀਰ ਤਾਂ ਰੱਬ ਨੇ ਦਿੱਤੇ ਨੇ 6-6 ਫੁੱਟ, ਤੁਸੀਂ ਬੋਲਦੇ ਹੋ ਕਿਵੇਂ? ਤੁਹਾਨੂੰ ਇੱਕ ਗੁਰੂ ਸਾਹਿਬ ਨੇ ਗੁਰਮੁਖੀ ਗੁਰੂ ਸਾਹਿਬ ਦੇ ਮੁਖ ਚੋਂ ਨਿਕਲੀ ਪਈ, ਤੁਹਾਨੂੰ ਐਡਾ ਮਾਣ ਸਨਮਾਨ ਦਿੱਤਾ, ਐਡੀ ਭਾਸ਼ਾ ਦਿੱਤੀ ਉਹਨਾਂ ਨੇ ਫ੍ਰੀ 'ਚ, ਤੁਸੀਂ ਇਹਨੂੰ ਜਿੱਥੇ ਤੱਕ ਮਰਜ਼ੀ ਲੈ ਜਾਓ, ਤੁਸੀਂ ਸ਼ਰਮ ਮੰਨਦੇ ਹੋ। ਤੁਹਾਡੇ ਮੂਹਰੇ ਘਰ ਆ ਕੇ ਕੋਈ ਚਾਰ ਸ਼ਬਦ ਅੰਗਰੇਜ਼ੀ ਦੇ ਬੋਲ ਜੇ ਕੋਈ ਕੁੜੀ ਆ ਕੇ, ਤੁਹਾਨੂੰ ਲੱਗਦਾ ਇਹ ਤਾਂ ਪੜ੍ਹੀ ਲਿਖੀ ਬਹੁਤ ਹੈ
ਪੜ੍ਹੀ ਲਿਖੀ ਬਹੁਤ ਆ, ਬਿਲਕੁਲ। ਤੇ ਬਾਈ ਆਪ ਫਿਰ ਅੰਗਰੇਜ਼ੀ ਬੋਲਣ ਵਾਲੇ ਨਾਲ ਪੰਜਾਬੀ ਬੋਲਦੇ ਸਮੇਂ ਸੰਗਦੇ ਨੇ।
ਨਹੀਂ, ਤੁਸੀਂ ਜੇ ਦੇਖੋ ਯਾਰ, ਭਾਸ਼ਾ ਜਿਹੜੀ ਕਨਵਰਸੇਸ਼ਨ ਹੁੰਦੀ ਹੈ, ਹਨਾ, ਜੇ ਕਿਸੇ ਬੰਦੇ ਨੂੰ ਪੰਜਾਬੀ ਨਹੀਂ ਆਉਂਦੀ ਤੇ ਉਹ ਅੰਗਰੇਜ਼ੀ ਬੋਲਦਾ, ਤੁਹਾਨੂੰ ਅੰਗਰੇਜ਼ੀ ਬੋਲਣੀ ਆਉਂਦੀ ਹੈ, ਤੁਸੀਂ ਬੋਲੋ।
ਬਿਲਕੁਲ ਬਿਲਕੁਲ,
ਕੋਈ ਸਿਵਲਾਈਜੇਸ਼ਨ ਵੀ ਤਾਂ ਹੁੰਦੀ ਨਾ, ਕੋਈ ਉਹ ਬੰਦਾ ਆਇਆ ਤੁਹਾਡੇ ਪੰਜਾਬ 'ਚ, ਤੁਸੀਂ ਹਨਾ, ਚਲੋ ਤੁਸੀਂ ਨਹੀਂ ਬੋਲ ਸਕਦੇ, ਠੀਕ ਹੈ, ਹੁਣ ਤੁਸੀਂ ਤਾਂ ਭਈਆਂ ਨਾਲ ਹੀ ਹਿੰਦੀ ਬੋਲੀ ਜਾਂਦੇ ਹੋ ਵੀ ਇਹਨੂੰ ਕੰਮ ਸਮਝਾ ਦਈਏ।
ਧੱਕੇ ਤੇ ਕੋਸ਼ਿਸ਼ ਪਰ ਬਾਈ ਭਈਆ ਕਦੇ ਪੰਜਾਬੀ ਨਹੀਂ।
ਅੱਛਾ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ ਨਾ ਜਦੋਂ ਕੋਈ ਕੰਮ ਤੇ ਆਉਂਦਾ ਸੀ ਅੰਗਰੇਜ਼, ਉਹਨੂੰ ਪੰਜਾਬੀ ਸਿੱਖਣੀ ਪੈਂਦੀ ਸੀ।
ਅੰਗਰੇਜ਼ ਪੰਜਾਬੀ ਦੀ ਆਈਲੈਟਸ ਹੁੰਦੀ ਸੀ।
ਉਹਨਾਂ ਨੇ ਤਾਂ ਉਹਨਾਂ ਨੂੰ ਸਿਖਾਤੀ, ਤੁਹਾਨੂੰ ਭਈਆਂ ਤੋਂ ਨਹੀਂ ਸਿਖਾਈ ਜਾਂਦੀ।
ਬਿਲਕੁਲ ਬਿਲਕੁਲ।
ਤੁਸੀਂ ਕਹਿੰਦੇ ਔਰ ਭਈਆ ਕਹੀਂ ਕਾ ਟੱਕ ਤੋਂ ਨਹੀਂ ਲੱਗਾ ਤੁਝੇ। ਉਹ ਤੁਸੀਂ ਨਾ ਤਾਂ ਹਿੰਦੀ ਜੋਗੇ ਨਾ ਪੰਜਾਬੀ ਜੋਗੇ ਯਾਰ, ਤੁਸੀਂ ਕਿਹੜੀ ਭਾਸ਼ਾ ਬੋਲੀ ਜਾਂਦੇ ਹੋ ਜੰਗਲੀ ਵਾਂਗੂ? ਤੁਹਾਨੂੰ ਐਡੀ ਸੋਹਣੀ ਭਾਸ਼ਾ ਦਿੱਤੀ। ਇਹ 'ਚ ਤਾਂ ਮੈਂ ਮਤਲਬ ਮੈਂ ਬੰਬੇ ਵੀ ਰਿਹਾ, ਮੈਨੂੰ ਕਈ ਥਾਂ ਹਿੰਦੀ ਵੀ ਬੋਲਣੀ ਪਈ ਕਿਉਂਕਿ ਉੱਥੇ ਨਹੀਂ ਸਮਝ ਆਉਂਦੀ ਨਾ ਲੋਕਾਂ ਨੂੰ, ਸਾਨੂੰ ਕਨਵਰਸੇਸ਼ਨ ਤਾਂ ਕਰਨੀ ਹੀ ਪੈਂਦੀ ਆ।
ਬਿਲਕੁਲ।
ਇੰਗਲਿਸ਼ ਉਂਗਲਿਸ਼ ਤਾਂ ਚਲੋ ਦੂਰੋਂ ਹੀ ਹੁੰਦੀ ਆ, ਤੁਹਾਨੂੰ ਪਤਾ ਪਿੰਡ ਵਾਲਿਆਂ ਨੂੰ ਕਿੱਥੋਂ ਅੰਗਰੇਜ਼ੀ ਆਉਣੀ, ਜੇ ਆਉਂਦੀ ਵੀ ਪੜ੍ਹਨੀ ਲਿਖਣੀ ਬੋਲ ਤਾਂ ਹੁੰਦੀ ਹੋਈ ਨਹੀਂ।
ਬਿਲਕੁਲ।
ਹਨਾ, ਜੇ ਬੋਲਾਂਗੇ ਵੀ ਤਾਂ ਫਿਰ ਉਹੀ ਹੁੰਦਾ ਹਿਸਾਬ ਕਿਤਾਬ। ਪਰ ਅਸੀਂ ਕਾਰਨ ਆ, ਅਸੀਂ ਬੋਲ ਸਕਦੇ ਹਾਂ ਭਈਏ ਨੂੰ ਵੀ ਜਾ ਰੋਟੀ ਖਾ ਲਾ। ਅਰੇ ਰੋਟੀ ਨਹੀਂ ਖਾਈ ਤੂਨੇ ਤੁਮਨੇ, ਅਰੇ ਤੂੰ ਕਹ ਰੋਟੀ ਨਹੀਂ ਖਾਧੀ ਯਾਰ। ਉਹਨੂੰ ਤਿੰਨ ਤਿੰਨ ਵਾਰ ਨਹੀਂ ਸਮਝ ਆਊਗਾ, ਚਾਰ ਵਾਰ ਨਹੀਂ ਸਮਝ ਆਊਗਾ ਉਹਨੂੰ।
ਉਹ ਕੋਸ਼ਿਸ਼ ਤਾਂ ਕਰੂਗਾ ਘੱਟੋ ਘੱਟ।
ਤੁਸੀਂ ਤਾਂ ਖੁਦ ਹੀ ਨਹੀਂ ਯਾਰ, ਗੱਲ ਤਾਂ ਕੀ ਆ ਨਾ, ਮੈਂ ਇੱਕ ਚੀਜ਼ ਦੇਖੀ, ਸਾਡੇ ਲੋਕ ਬਹੁਤ ਸਿਆਣੇ ਹੋ ਗਏ ਨੇ, ਹਰ ਕਿਸੇ ਤੇ ਉਂਗਲ ਚੱਕਣ। ਮੈਨੂੰ ਹੀ ਮੈਸੇਜ ਕਰੀ ਜਾਂਦੇ ਨੇ।
ਅੱਛਾ।
ਕਮੈਂਟ ਆਖੇ ਜੀ ਤੂੰ ਇਹ ਤਾਂ ਜੀ ਹੁਣ ਪਪੂਲਰ ਹੋਣ ਲਈ।
ਹਾਂ ਬਾਈ, ਇਹ ਵੀ
ਇਹ ਬੋਲਦਾ ਠੀਕ ਹੈ ਯਾਰ, ਮੈਂ ਤਾਂ ਕੋਈ singer ਨਹੀਂ ਹੈਗਾ ਜਿਹਨੇ ਚਾਰ ਚੀਜ਼ਾਂ ਵਧੀਆ ਬੋਲ ਕੇ ਬਾਹਰ ਸ਼ੋਅ ਲੈਣੇ ਨੇ, ਠੀਕ ਹੈ, ਕੋਈ ਉਹੋ ਜਿਹਾ singer ਤਾਂ ਹੈ ਨਹੀਂ ਮੈਂ। ਮੈਂ ਜਿਹੜੀ ਗੱਲ ਕਰਦਾ ਮੈਂ ਪਹਿਲਾਂ ਤੋਂ ਕਰਦਾ, ਪਪੂਲੈਰਿਟੀ ਮੈਨੂੰ ਜਿੰਨੇ ਗੱਲ ਦੀ ਗਾਨੀ ਦੇ ਮਣਕੇ ਨੇ ਓਨੇ ਤੇਰੇ ਯਾਰ ਵੈਰ ਨੇ ਤੋਂ ਹੀ ਬਹੁਤ ਹੋ ਗਈ ਸੀ, ਤਾਂ ਵੀ ਮੈਂ 3 ਸਾਲ ਪੰਜਾਬ ਨਹੀਂ ਸੀ ਵੜਿਆ। ਮੈਨੂੰ ਐਡਾ ਕੋਈ ਭੁੱਖ ਨਹੀਂ ਹੈਗੀ। ਹੁਣ ਵੀ ਮੈਂ ਬਹੁਤ ਕਬੱਡੀਆਂ ਦੇ ਰੋਜ਼ ਮੈਸੇਜ ਆਉਂਦੇ ਨੇ ਮੇਲਿਆਂ ਤੇ ਆਉਣ ਤੇ, ਮੈਂ ਬਹੁਤ ਘੱਟ ਜਾਂਦਾ, ਜਾਂਦਾ ਹੀ ਨਹੀਂ।
ਹੂੰ
ਦੂਜਾ ਮਿੱਟੀ ਕੀਤੀ, ਬੱਚੇ ਬੱਚੇ ਨੇ ਦੇਖੀ ਉਸ ਟਾਈਮ ਦੇ ਉੱਤੇ, ਉਦੋਂ ਵੀ ਮੈਂ ਪੰਜਾਬ ਬਹੁਤ ਘੱਟ ਵਿਚਰਦਾ ਹੁੰਦਾ ਸੀ, ਵੀ ਮੈਨੂੰ ਇਹੋ ਜਿਹਾ ਹੈ ਨਹੀਂ ਸੀ, ਠੀਕ ਹੈ।
ਹੂੰ ਬਿਲਕੁਲ।
ਫਿਰ ਜਦੋਂ ਇਹ ਟ੍ਰੈਂਡ ਚੱਲਿਆ ਵੀ ਬੋਲਾਂਗੇ, ਬੇਸਿਕਲੀ ਲੋਕਾਂ ਨੂੰ ਲੱਗਦਾ ਵੀ ਦੀਪ ਸਿੱਧੂ ਇੱਦਾਂ ਕਰਦਾ, ਲੋਕ ਇਹਨੂੰ ਕਿੰਨਾ ਪਿਆਰ ਕਰਨ, ਵੀ ਅਸੀਂ ਵੀ ਬੋਲੀਏ। ਉਹ ਯਾਰ ਉਹ ਤਾਂ ਚਲੋ ਬੋਲਦਾ ਸੀ, ਕਿਸੇ ਗੱਲ ਕਰਕੇ ਬੋਲਦਾ ਸੀ, ਹਨਾ।
ਹੂੰ
ਮੈਂ ਮਿੱਟੀ, ਪਰ ਮੈਂ ਜਦੋਂ ਮਿੱਟੀ ਵਿਰਾਸਤ ਬੱਬਰਾਂ ਦੀ ਕੀਤੀ, ਬੱਬਰ ਅਕਾਲੀ ਲਹਿਰ, ਉਹ 2018 ਚ ਆਈ ਆ, ਮੈਂ 15 ਚ ਲਿਖੀ ਸੀ।
ਹੂੰ ਹੂੰ
ਮੈਨੂੰ ਨਹੀਂ ਸੀ ਪਤਾ ਵੀ ਇਹ ਚੀਜ਼ਾਂ ਕਰਨਾ, ਬੰਬੇ ਲਿਖੀ ਸੀ ਬੈਠ ਕੇ,
ਠੀਕ ਹੈ,
ਬੰਬੇ ਲਿਖੀ ਸੀ, ਮੈਨੂੰ ਥੋੜ੍ਹੀ ਸੀ ਪਤਾ ਵੀ ਇੱਦਾਂ ਦਾ ਵੀ ਦੌਰ ਆਊਗਾ, ਲੋਕਡਾਊਨ ਲੱਗਣਗੇ। ਮੈਂ ਮਸੰਦ ਵੀ ਉਹ ਤੋਂ ਪਹਿਲਾਂ ਦੀ ਲਿਖੀ ਹੋਈ ਹੈ ਲੋਕਡਾਊਨ ਤੋਂ, ਵੀ ਇੱਦਾਂ ਦੀਪ ਸਿੱਧੂ ਆਊਗਾ, ਲੋਕ ਬੋਲਣਗੇ, ਇੱਕ ਅਲੱਗ ਮਾਹੌਲ ਵੀ ਚੱਲੂਗਾ, ਇਹੋ ਜਿਹੀਆਂ ਗੱਲਾਂ ਕਰਨ ਵਾਲੇ ਨੂੰ ਲੋਕ ਪਿਆਰ ਵੀ ਕਰਨਗੇ।
ਠੀਕ ਹੈ। ਹੂੰ ਹੂੰ
ਮੈਨੂੰ ਤਾਂ ਲੋਕਾਂ ਨੇ ਕਿਹਾ ਵੀ ਸੋਸ਼ਲ ਮੀਡੀਆ ਤੋਂ ਤੂੰ ਘੱਟ ਨਾ ਆਪਣੇ ਵਿਚਾਰ ਰੱਖਿਆ ਕਰ, ਮੇਰੇ ਦੋਸਤਾਂ ਨੇ, ਅਸੀਂ ਬਹਿਸਾਂ ਬੁੱਸਾਂ ਹੁੰਦੇ ਵੀ ਤੂੰ ਰੱਖਿਆ ਕਰ ਯਾਰ।
ਬਿਲਕੁਲ।
ਫਿਰ ਮੈਨੂੰ ਵੀ ਇੱਦਾਂ ਲੱਗਾ ਵੀ ਨਹੀਂ ਯਾਰ, ਜੇ ਮੇਰੀਆਂ ਚਾਰ ਗੱਲਾਂ ਸੁਣ ਕੇ ਕੋਈ ਇੱਕ ਅੱਧਾ ਬੰਦਾ ਇੰਸਪਾਇਰਡ ਹੁੰਦਾ, ਕੋਈ ਚੱਜ ਦਾ ਕੰਮ ਕਰਦਾ, ਤਾਂ ਜੇ ਪਰਮਾਤਮਾ ਨੇ ਇੱਕ ਛੋਟਾ ਜਿਹਾ ਰੁਤਬਾ ਮੈਨੂੰ ਦਿੱਤਾ ਤਾਂ ਮੈਂ ਉਹ ਕਰਾਂ, ਮੈਂ ਬੋਲਾਂ, ਮੇਰੇ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਨੂੰ ਮੈਂ ਦੱਸਾਂ ਬੱਬਰ ਅਕਾਲੀ ਕੌਣ ਸੀ, ਠੀਕ ਹੈ, ਕੌਣ ਸੀ ਸ਼ਾਮ ਸਿੰਘ ਅਟਾਰੀ ਵਾਲੇ, ਕੌਣ ਸੀ ਸਾਡੇ ਇਹੋ ਜਿਹੇ ਰੋਜ਼, ਆਹੀ ਆ ਬਸ।
ਹੂੰ rabbi kandola ਦੀ ਜ਼ਿੰਦਗੀ 'ਚ ਅਜਿਹਾ ਕੀ ਵਾਪਰਦਾ ਹੈ ਕਿ ਉਹਦਾ ਦਿਲ ਕਰਦਾ ਹੈ ਕਿ ਮੈਂ ਆਪਣੇ ਇਤਿਹਾਸ ਦੀ ਗੱਲ ਲੋਕਾਂ ਦੇ ਨਾਲ ਕਰਾਂ, ਮੈਂ ਆਪਣਾ ਇਤਿਹਾਸ ਹੈ, ਭਾਵੇਂ ਮਿੱਟੀ ਵਿਰਾਸਤ ਬੱਬਰਾਂ ਦੀ ਗੱਲ ਕਰੀਏ, ਭਾਵੇਂ ਮਸੰਦ ਦੀ ਗੱਲ ਕਰੀਏ, ਮੈਂ ਲੋਕਾਂ ਦੇ ਅੱਗੇ ਇਹ ਚੀਜ਼ਾਂ ਲੈ ਕੇ ਜਾਵਾਂ। ਨਹੀਂ, rabbi kandola ਵੀ ਤਾਂ ਕਾਮੇਡੀ ਜਾਂ ਹੋਰ ਫਿਲਮਾਂ ਕਰ ਹੀ ਸਕਦਾ ਸੀ।
ਮੈਨੂੰ ਨਾ ਖੁਸ਼ੀ ਮਿਲਦੀ ਹੈ, ਮੈਨੂੰ ਸੰਤੁਸ਼ਟੀ ਮਿਲਦੀ ਇੱਦਾਂ ਦਾ ਕਰਕੇ ਨਾ, ਮੈਨੂੰ ਇੱਦਾਂ ਲੱਗਦਾ ਮੈਂ ਯਾਰ ਜਦੋਂ 2015-16 ਤੋਂ ਪਹਿਲਾਂ ਮੈਂ ਨਹੀਂ ਸੀ ਇਹ ਸੋਚਦਾ ਹੁੰਦਾ, ਮਿੱਟੀ ਵੇਲੇ ਕਿੱਥੋਂ ਸੋਚਦਾ ਹੁੰਦਾ ਸੀ, ਗੱਲ ਦੀ ਗਾਨੀ ਦੇ ਮਣ ਕੇ ਵਾਅਦੇ ਕਰਕੇ ਆਪਣੇ ਮਜ਼ੇ 'ਚ ਸੀਗੇ, ਬੰਬੇ ਪਾਰਟੀਆਂ ਪੂਟੀਆਂ ਕਰਦੇ ਸੀ, ਰਾਤ ਨੂੰ ਜਾ ਕੇ ਡਿਸਕੋਆਂ ਦੇ ਵਿੱਚ ਨੱਚੀਦਾ ਸੀ, ਗਾਈਦਾ ਸੀ, ਬਹੁਤ ਕੁਛ ਕਰੀਦਾ ਸੀ।
ਹੂੰ ਠੀਕ ਹੈ, ਠੀਕ ਹੈ, ਹਾਂ
ਫਿਰ ਇੱਕ ਟਾਈਮ ਆਇਆ ਜਦੋਂ ਮੈਂ ਮਿੱਟੀ ਵਿਰਾਸਤ ਬੱਬਰਾਂ ਦੀ ਲਿਖਣੀ ਸ਼ੁਰੂ ਕੀਤੀ, ਮੈਨੂੰ ਉਦੋਂ ਪਤਾ ਲੱਗਾ ਵੀ ਉਹਦੇ ਪਿੱਛੇ ਇੱਕ ਲੰਬੀ ਸਟੋਰੀ ਹੈ, ਠੀਕ ਹੈ, ਉਹ ਬਾਹਲੇ ਹੀ ਫਿਰ ਤੇਰੀ ਲੰਬੀ ਹੋ ਜੂ ਇੰਟਰਵਿਊ।
ਠੀਕ ਹੈ। ਉਹ ਥੋਟ ਕਿਵੇਂ ਆਉਂਦਾ ਦਿਮਾਗ 'ਚ? ਅੱਛਾ ਠੀਕ ਹੈ, ਚਲੋ ਆਪਾਂ
ਅਤੇ ਮੈਂ ਉਦੋਂ ਫਿਰ ਮੈਨੂੰ ਆਇਆ, ਮੈਂ ਲਿਖਣੀ ਸ਼ੁਰੂ ਕੀਤੀ, ਰਿਸਰਚ ਕੀਤੀ, ਦੇਸ਼ ਭਗਤ ਹਾਲ ਜਲੰਧਰ ਤੋਂ ਮੈਂ ਬੁੱਕਸ ਲਈਆਂ, ਉਹ ਮੈਂ ਪੜ੍ਹੀਆਂ ਸਾਰੀਆਂ, ਫਿਰ ਮੈਂ ਉਹ 'ਤੇ ਕੰਮ ਕਰਨਾ ਸ਼ੁਰੂ ਕੀਤਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਮੈਨੂੰ ਉਦੋਂ ਪਤਾ ਲੱਗਾ ਵੀ ਇਹ ਲੋਕ ਕਿੱਡੇ ਬਹਾਦਰ ਸੀਗੇ, ਇਹ ਤਾਂ ਡਰਦੇ ਨਹੀਂ ਸੀ ਮੌਤ ਤੋਂ, ਇਹ ਤਾਂ ਨੂੰ ਤਾਂ ਕੋਈ ਲੈਣਾ ਦੇਣਾ ਨਹੀਂ ਸੀ, ਇਹਨਾਂ ਨੇ ਆਪਣਾ ਆਪਣਾ ਮਤਲਬ ਸੋਚਿਆ ਹੀ ਨਹੀਂ।
ਹੂੰ ਬਿਲਕੁਲ।
ਇਹ ਤਾਂ ਲੜੇ ਗੁਰਦੁਆਰਾ ਸਾਹਿਬ ਦੇ, ਚਾਹੇ ਹੁਣ ਉਹ ਬਹੁਤ ਹੋਏ ਨੇ ਸਾਕੇ, ਅਣਖ ਨਾਲ ਜਿਹੜਾ ਤਾਂ ਆਪਣੇ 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 ਵੀ ਸਾਡੇ ਗੁਰਦੁਆਰਾ ਸਾਹਿਬ 'ਤੇ ਜੀ ਕਬਜ਼ਾ ਹੋ ਗਿਆ ਜੀ, ਛਡਾਉਣਾ ਜੀ, ਮਤਲਬ ਨਹੀਂ ਲੈਣਾ ਦੇਣਾ।
ਵੀ ਬਸ ਅਣਖ ਨਾਲ ਜੀਣਾ, ਉਸੇ ਪਿੱਛੇ ਲੜੀ ਗਏ। ਛਡਾਉਣਾ ਹੀ ਬਸ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੰਨਾ ਨਹੀਂ ਸੀ ਸੋਚਦੇ ਹੁੰਦੇ ਲੋਕ, ਹੁਣ ਅਸੀਂ ਬਹੁਤ ਜ਼ਿਆਦਾ ਮਤਲਬੀ ਅਤੇ ਸੈਲਫਿਸ਼ ਹੋ ਗਏ ਹਾਂ, ਅਸੀਂ ਆਪਣਾ ਹੀ ਸੋਚਦੇ ਹਾਂ, ਮੇਰਾ ਜਵਾਕ ਨਿਕਲ ਜੇ, ਮੇਰਾ ਫਲਾਨਾ ਖੜ੍ਹ ਜੇ, ਕੋਈ ਸਿਆਣੀ ਔਰਤ ਖੜ੍ਹੀ ਹੁੰਦੀ ਸੜਕ 'ਤੇ, ਉਹ ਵਿਚਾਰੀ ਤੁਰੀ ਹੁੰਦੀ, ਅਸੀਂ ਸ਼ੂੰ ਕਰਕੇ ਗੱਡੀ ਉਹਦੇ ਮੂਹਰੇ ਕਰ ਦਿੰਦੇ ਵੀ ਅਸੀਂ ਨਿਕਲ ਜਾਈਏ ਪਹਿਲਾਂ, ਅਸੀਂ ਉਸ ਹੱਦ ਤੱਕ ਮਤਲਬੀ ਹੋ ਗਏ।
ਹੂੰ ਹੂੰ ਹੂੰ
ਇੱਕ ਵਾਰ ਦੀ ਗੱਲ ਹੈ, ਅਨੰਦਪੁਰ ਸਾਹਿਬ ਸ਼੍ਰੀ ਕੇਸਗੜ੍ਹ ਸਾਹਿਬ ਦੇ ਬਾਹਰ ਨਾ ਉਦੋਂ ਇੱਦਾਂ ਨਾ ਲਾਏ ਜਾਂਦੇ, ਆਪਾਂ ਛੱਲੀਆਂ ਨਹੀਂ ਸੀ ਲਾਉਂਦੇ ਹੁੰਦੇ ਛੋਟੇ ਹੁੰਦੇ, ਉਹ ਪਿੰਡ 'ਚੋਂ ਉਹ ਗੱਡ ਕੇ ਫੱਟੇ ਫੁੱਟੇ ਜਿਹਾ ਰੱਖ ਕੇ ਉੱਪਰ ਹਨਾ, ਉਹੋ ਜਿਹਾ ਲੱਗਾ ਲਾ ਲੈਂਦੇ ਹੁੰਦੇ ਸੀ ਅੰਗਰੇਜ਼।
ਹੂੰ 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 ਹੂੰ। ਠੀਕ ਹੈ।
ਉੱਤੇ ਚੜ੍ਹ ਜਾਂਦੇ ਹੁੰਦੇ ਸੀ ਪਾਦਰੀ, ਨਾਲੇ ਤਾਂ ਉਹਨਾਂ ਨੇ ਚਾਹ ਵੇਚਣੀ ਹੁੰਦੀ ਸੀ ਉਦੋਂ, ਚਾਹ ਦਾ ਪਤਾ ਨਹੀਂ ਹੁੰਦਾ ਵੀ ਇਹਦੇ ਫਾਇਦੇ ਆ ਜੀ, ਚਾਹ ਪੀਓ ਜੀ ਫਲਾਨਾ ਜੀ, ਉਹਨਾਂ ਨੇ ਬਾੜੀ ਧੱਕੇ ਨਾਲ ਵਾੜੀ ਪੰਜਾਬ 'ਚ ਚਾਹ ਚਾਹ ਹਨਾ, ਉਹ ਦੱਸਦੇ ਹੁੰਦੇ ਸੀ।
ਠੀਕ ਹੈ। ਅੱਛਾ ਜੀ। ਅੱਛਾ ਜੀ।
ਅੱਛਾ, ਫਿਰ ਉਹਨਾਂ ਨੇ ਉਹਦੇ ਬਹਾਨੇ ਈਸਾਈ ਧਰਮ ਦਾ ਪ੍ਰਚਾਰ ਕਰੀ ਜਾਣਾ ਪਾਦਰੀਆਂ ਨੇ।
ਠੀਕ ਹੈ।
ਉਹ ਕਿਤੇ ਕੇਸਗੜ੍ਹ ਸਾਹਿਬ ਮੇਲਾ ਹੋਊਗਾ ਕੋਈ, ਤੇ ਉਦੋਂ ਲੋਕ ਆਏ ਹੋਣਗੇ, ਉਹ ਗੱਡਿਆ ਹੋਇਆ ਬੋਲੇ ਵੀ ਚਾਹ ਪੀਓ ਫਲਾਨਾ ਤੇ ਅਮਕੜਾ ਤੇ ਈਸਾਈ ਬਣੋ ਐ ਹੋਇਆ। ਇੱਕ ਨਿਹੰਗ ਸਿੰਘ ਇੱਦਾਂ ਬੈਠੇ ਤੇ ਇੱਦਾਂ ਉਹ ਦੇਖ, ਉਹ ਕਹਿੰਦਾ ਯਾਰ ਇਹ ਸਾਲਾ ਕੇਸਗੜ੍ਹ ਦੇ ਸਾਹਿਬ ਆ ਕੇ ਈਸਾਈ ਧਰਮ ਦਾ ਪ੍ਰਚਾਰ ਕਰੀ, ਇਹ ਕਿਵੇਂ?
ਬਿਲਕੁਲ। ਹਾਂਜੀ।
ਹੁਣ ਇੰਨਾ ਸਮਝ ਨਹੀਂ ਆਇਆ ਵੀ ਉਹ ਪਹਿਲਾਂ ਦੇਖਦਾ ਰਿਹਾ ਵੀ ਇਹ ਕੀ ਕਰੀ ਜਾਂਦਾ, ਇਹ ਚੱਕਰ ਕੀ ਹੈ, ਚੱਕਰ ਉਹਨੂੰ ਸਮਝ ਨਹੀਂ, ਉਹਨੂੰ ਕਿਹਾ ਯਾਰ ਇੱਦਾਂ ਤਾਂ ਗੱਲ ਨਹੀਂ ਬਣਦੀ।
ਇਹ ਚੱਕਰ ਕੀ ਹੈ? ਹਾਂ। ਹੂੰ
ਉਹ ਉੱਠਿਆ, ਉਹ ਤੇ ਜਿਹੜਾ ਉਹਦਾ ਸਿਰ ਵੱਢਿਆ ਲੈ ਗਿਆ ਅਕਾਲੀ ਫੂਲਾ ਸਿੰਘ ਕੋਲ, ਕਹਿੰਦਾ ਯਾਰ ਦੇਖੋ ਮੈਨੂੰ ਸਮਝ ਨਹੀਂ ਆਇਆ ਵੀ ਕੇਸਗੜ੍ਹ ਸਾਹਮਣੇ, ਸ਼੍ਰੀ ਕੇਸਗੜ੍ਹ ਸਾਹਮਣੇ ਅਨੰਦਪੁਰ ਸਾਹਿਬ, ਇਹ ਈਸਾਈ ਧਰਮ ਦਾ ਪ੍ਰਚਾਰ ਕਿਵੇਂ ਕਰਦਾ ਸਿੱਖਾਂ ਦੀ ਜਗ੍ਹਾ। ਉਸ ਤੋਂ ਬਾਅਦ ਵੀ ਸੰਧੀਆਂ ਸੁੰਧੀਆਂ ਸ਼ੁਰੂ ਹੋਈਆਂ ਸੀ।
ਹੂੰ।
ਸੋਚੋ ਉਹ ਭਾਵਨਾ ਸੀਗੀ।
ਕਿੰਨਾ ਜਜ਼ਬਾ ਸੀ ਆਪਣੇ ਧਰਮ ਦੇ ਪ੍ਰਤੀ। ਬਿਲਕੁਲ।
ਤੁਸੀਂ ਅੱਜ ਚਾਹੇ ਅਸੀਂ ਪੋਲੀਟੀਕਲੀ ਦੇਖੀਏ, ਦੇਖੋ ਮੈਂ ਇੱਕ ਗੱਲ ਮੰਨਦਾ, ਜਦੋਂ ਗੱਲ ਪੰਜਾਬੀ ਭਾਸ਼ਾ ਦੀ ਆਉਂਦੀ ਹੈ, ਚਾਹੇ ਫਿਰ ਕੋਈ actor ਹੈ, ਚਾਹੇ ਕੋਈ singer ਹੈ, ਚਾਹੇ ਉਹ ਡਾਕਟਰ ਹੈ, ਚਾਹੇ ਇੰਜੀਨੀਅਰ ਹੈ, ਚਾਹੇ ਕੋਈ ਮੌਜੂਦਾ ਸਰਕਾਰ ਦਾ MLA, ਚਾਹੇ ਵਿਰੋਧੀ ਪਾਰਟੀ ਦਾ ਨੇਤਾ ਹੈ, ਚਾਹੇ ਉਹ ਵਕੀਲ ਹੈ, ਚਾਹੇ ਉਹ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਜਾਂ ਫਿਰ ਉਹ ਕਾਮਰੇਡ ਹੈ, ਠੀਕ ਹੈ, ਜਦੋਂ ਪੰਜਾਬੀ ਭਾਸ਼ਾ ਦਾ ਮੁੱਦਾ ਆਉਂਦਾ, ਜਿਹੜਾ ਬੰਦਾ ਪੰਜਾਬੀ ਭਾਸ਼ਾ ਨੂੰ ਪਿਆਰ ਕਰਦਾ ਉਹ ਬੋਲੂਗਾ, ਉਹ ਖੜੂਗਾ।
ਹੂੰ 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 ਹੂੰ।
ਦੋ ਤਰ੍ਹਾਂ ਦੇ ਲੋਕ ਹੋਣਗੇ, ਇੱਕ ਉਹ ਜਿਹੜੇ ਪੰਜਾਬੀ ਭਾਸ਼ਾ ਨੂੰ ਪਿਆਰ ਕਰਦੇ ਨੇ, ਇੱਕ ਉਹ ਲੋਕ ਜਿਹੜੇ ਪੰਜਾਬੀ ਭਾਸ਼ਾ ਨੂੰ ਨਹੀਂ ਪਿਆਰ ਕਰਦੇ, ਉਹਨਾਂ ਲਈ ਹਟ ਜੇ ਹਟ ਜੇ ਸਾਨੂੰ ਕੋਈ ਫਰਕ ਨਹੀਂ ਪੈਂਦਾ।